ਜੋ ਵਰਜੀਨੀਆ ਦੇ ਵਿੱਚ ਹੋਇਆ ਕਿ ਕਿਉਂ ਇਹ ਪਾਸਾ ਪਲਟਿਆ?
ਵਰਜੀਨੀਆ ਦੇ ਜਿਹੜੇ ਗਵਰਨਰ ਸੀ, ਪਹਿਲੇ ਉਹ ਰਿਪਬਲਿਕਨ ਪਾਰਟੀ ਵੱਲੋਂ ਸੀ, ਤਾਂ ਹੁਣ ਦੁਬਾਰਾ ਵੋਟਾਂ ਜਦੋਂ ਹੋਣੀਆਂ ਸੀ, ਰਾਈਟ, ਸੋ ਉਹਦੇ ਵਿੱਚ ਦੋਵੇਂ ਪਹਿਲੀ ਵਾਰ ਸੀ ਵੀ ਕਿਸੇ ਲੇਡੀ ਨੇ ਤਾਂ ਗਵਰਨਰ ਬਣਨਾ ਹੀ ਬਣਨਾ ਸੀ, ਕਿ ਰਿਪਬਲਿਕਨ ਪਾਰਟੀ ਵੱਲੋਂ ਵੀ ਲੇਡੀ ਖੜੀ ਹੋਈ ਸੀ ਤੇ ਆਪਣੀ ਡੈਮੋਕ੍ਰੈਟਿਕ ਪਾਰਟੀ ਵੱਲੋਂ ਵੀ ਇੱਧਰੋਂ ਲੇਡੀ ਸੀ, ਠੀਕ ਹੈ। ਸੋ ਪਰ ਉਮੀਦ ਕਿਤੇ ਨਾ ਕਿਤੇ ਬੜਾ ਟਾਈਟ ਇਲੈਕਸ਼ਨ ਹੈਗਾ ਸੀ ਇਹ, because ਸਿੱਧਾ ਸਿੱਧਾ ਟਰੰਪ ਦਾ ਜਿਹੜਾ ਇੱਕ ਰੈਫਰੈਂਡਮ ਕਹਿ ਲਓ ਜਾਂ Trump ਦੀ ਜੋ ਹੁਣ ਤੱਕ ਉਹਨੇ ਕੀਤਾ ਉਹ ਪਾਲਿਸੀ ਦੇ ਉੱਪਰ ਹੈ ਨਾ, ਜਿੱਦਾਂ ਲੋਕਾਂ ਦਾ ਜਵਾਬ ਸੀ।
ਕਿ ਪੁਰੇਵਾਲ ਸਾਹਿਬ, ਇੱਕ ਬਹੁਤ ਵੱਡੀ ਜਿੱਤ ਸਾਡੀ ਸਿੱਖ ਕਮਿਊਨਿਟੀ ਲਈ ਵੀ, ਜਿਸ ਤਰ੍ਹਾਂ ਅਸੀਂ ਦੇਖ ਸਕਦੇ ਹਾਂ ਕਿ ਸਾਡੀ ਪੰਜਾਬੀ ਕਮਿਊਨਿਟੀ, ਸਿੱਖ ਕਮਿਊਨਿਟੀ ਇੱਕ ਦੌਰ ਵਿੱਚੋਂ ਗੁਜ਼ਰ ਰਹੀ ਸੀ ਕਿ ਸਾਡੇ ਲਈ ਲਗਾਤਾਰ ਗੁਰਪੁਰਬ ਤੇ ਦੋ ਵੱਡੀਆਂ ਬਹੁਤ ਅੱਛੀਆਂ ਨਿਊਜ਼ ਆਈਆਂ ਨੇ। ਇੱਕ ਤਾਂ ਜੋ ਆਪਣੇ ਜਸ਼ਨਪ੍ਰੀਤ ਦਾ ਉਹਨਾਂ ਨੇ DUI ਸੀਗੀ, ਉਹ ਕਲੀਅਰ ਹੋ ਗਈ ਆ, ਉਹਨਾਂ ਦੇ ਵਿੱਚੋਂ ਉਹਨਾਂ ਨੇ DUI ਦੇ ਸਾਰੇ ਚਾਰਜਸ ਨੂੰ ਰਿਮੂਵ ਕਰ ਦਿੱਤੇ ਨੇ, ਤੇ ਦੂਜੇ ਪਾਸੇ ਪੁਰੇਵਾਲ ਸਾਹਿਬ ਜਿਨ੍ਹਾਂ ਨੇ ਕਿ ਇੱਕ ਵੱਡੀ ਜਿੱਤ ਦੁਬਾਰਾ ਰੀ-ਇਲੈਕਟ ਕਰਕੇ ਹੋਈ ਆ।
ਹਾਂਜੀ, ਤੇ ਮੈਂ ਦੱਸ ਦਵਾਂ ਵੀ ਜਿਹੜਾ ਅਫਤਾਬ ਕਰਮ ਸਿੰਘ ਪੁਰੇਵਾਲ ਹੈ ਨਾ, ਉਹ ਸਿਨਸਿਨਾਟੀ ਦਾ ਮੇਅਰ ਹੈਗਾ, ਪਹਿਲੇ ਵੀ ਹੈਗਾ ਸੀ, ਦੁਬਾਰਾ ਹੁਣ ਰੀਇਲੈਕਟ ਹੋਏ ਨੇ ਉਹ। ਤੇ ਐਤਕੀ ਜਿਹਨੂੰ ਉਹਨੇ ਹਰਾਇਆ ਹੈ, ਉਹ ਜਿਹੜਾ ਅਮਰੀਕਾ ਦਾ ਉਪ ਰਾਸ਼ਟਰਪਤੀ ਹੈਗਾ ਆ ਜੇਡੀ ਵੈਂਸ, ਉਹਦਾ ਜਿਹੜਾ ਭਰਾ ਸੀ ਹਨਾ, ਉਹਦਾ ਹਾਫ ਬ੍ਰਦਰ ਜਿਹੜਾ ਆ, ਉਹਨੂੰ ਐਂਡੋਰਸ ਵੀ ਕੀਤਾ ਸੀ ਜੇਡੀ ਵੈਂਸ ਨੇ ਹਨਾ, ਉਹ ਰਿਪਬਲਿਕਨ ਪਾਰਟੀ ਦਾ ਆ।
ਜੀ।
ਸੋ ਉਹਨੂੰ ਐਂਡੋਰਸ ਵੀ ਕੀਤਾ ਸੀ ਜੇਡੀ ਵੈਂਸ ਨੇ। ਜੇਡੀ ਵੈਂਸ ਦੀ ਐਂਡੋਰਸਮੈਂਟ ਦੇ ਬਾਵਜੂਦ ਵੀ ਅਫਤਾਬ ਕਰਮ ਸਿੰਘ ਪੁਰੇਵਾਲ ਦਾ ਇਲੈਕਸ਼ਨ ਜਿੱਤਣਾ, ਫਿਰ ਮੈਂ ਕਹਿ ਦੇਵਾਂ ਲੋਕਾਂ ਦਾ ਸਿੱਧਾ ਸਿੱਧਾ ਟਰੰਪ ਨੂੰ ਉਹਦੀ ਪਾਲਿਸੀ ਨੂੰ ਜਵਾਬ ਹੈ।
ਜਾਂ ਦੇਖਿਆ ਜਾਵੇ ਕਿਉਂਕਿ ਜਦੋਂ ਟਰੰਪ ਜਿੱਤੇ ਸੀਗੇ ਉਦੋਂ ਲੋਕੀ ਫੈਡ ਅਪ ਸੀ ਇਮੀਗ੍ਰੇਸ਼ਨ ਨੂੰ ਲੈ ਕੇ, ਓਪਨ ਬਾਰਡਰਸ ਨੂੰ ਲੈ ਕੇ। ਤੁਹਾਨੂੰ ਕੀ ਲੱਗਦਾ ਕਿ ਇਸ ਇਲੈਕਸ਼ਨ ਦੇ ਵਿੱਚ ਇਹ ਪਾਸਾ ਪਲਟਣਾ ਕਿਸ ਗੱਲ ਵੱਲ ਨਿਸ਼ਾਨਾ ਖਿੱਚਦਾ ਹੈ?
ਹਾਂਜੀ, ਇਹਦੇ ਵਿੱਚ ਨਾ <clears throat> Jason ਜੀ ਕਾਫੀ ਫੈਕਟਰ ਨੇ। Economy for sure is number 1, immigration ਵੀ ਬਹੁਤ ਵੱਡਾ ਫੈਕਟਰ ਹੈ ਇਹਦੇ ਵਿੱਚ। ਤੇ ਇਮੀਗ੍ਰੇਸ਼ਨ ਤੋਂ ਇਲਾਵਾ ਇੱਕ ਜੋ ਸਭ ਤੋਂ ਵੱਡੀ I think ਜੋ ਲੋਕਾਂ ਨੇ ਨਾਪਸੰਦ ਕੀਤੀ ਹੈ ਹੁਣ ਤੱਕ ਟਰੰਪ ਦੀ, ਕਿ ਉਹ ਰੂਲ ਆਫ ਲਾਅ ਨੂੰ ਨਾ ਬਹੁਤ ਹੀ ਜ਼ਿਆਦਾ ਜਿੱਦਾਂ ਉਹਨੇ ਨਜ਼ਰਅੰਦਾਜ਼ ਕੀਤਾ ਆ, ਵੀ ਹੁਣ ਵੀ ਜਿਹੜੇ ਸ਼ਹਿਰ ਨੂੰ ਤੁਸੀਂ ਪਿਆਰ ਕਰਦੇ ਹੋ, ਤੁਹਾਨੂੰ ਹੁਣ ਫੀਲ ਹੋਇਆ ਕਿ ਉਹ ਸ਼ਹਿਰ ਵੀ ਤੁਹਾਨੂੰ ਪਿਆਰ ਕਰ ਰਿਹਾ। ਪਹਿਲੇ ਕੀ ਸੀ ਵੀ ਇੱਕ ਬਿਲੀਅਨਰ ਟੈਕਸ ਕਲਾਸ ਉੱਥੇ ਰੂਲ ਹੈਗਾ ਸੀ ਹੁਣ ਤੱਕ, ਚਾਹੇ ਕੋਈ ਡੈਮੋਕ੍ਰੇਟ ਆ ਰਿਹਾ ਚਾਹੇ ਰਿਪਬਲਿਕਨ ਆ ਰਿਹਾ, ਸਿਰਫ ਇੱਕੋ ਕਲਾਸ ਨੂੰ ਲੈ ਕੇ ਹਨਾ ਉਹ ਕੇਟਰ ਕਰ ਰਹੇ ਸੀ।
ਮਮਦਾਨੀ ਦਾ ਜਿੱਤਣਾ ਇੱਕ ਬਹੁਤ ਵੱਡੀ ਸਫਲਤਾ, ਕਿਉਂਕਿ ਦੇਖਿਆ ਜਾਵੇ ਕਿ ਉਹ ਇੱਕ ਡਿਫਰੈਂਟ ਕਲਚਰ ਤੋਂ ਆਏ ਨੇ ਤੇ ਨਿਊਯਾਰਕ ਦੇ ਵਿੱਚ ਨਾ ਕਿ ਸਿਰਫ ਛੋਟੇ ਮਾਰਜਨ ਨਾਲ, ਵੱਡੇ ਮਾਰਜਨ ਦੇ ਨਾਲ ਜਿੱਤਣਾ, ਤੇ ਇਹ ਕਿੱਥੋਂ ਤੱਕ ਦਿਖਾ ਰਿਹਾ ਕਿ ਵੀ ਕਿਸ ਤਰਫ ਨੂੰ ਦਰਸਾਉਂਦਾ ਵਾ ਕਿ ਕੀ ਲੋਕਾਂ ਦਾ ਵਿਚਾਰ ਸੀ?
ਅਸਲ 'ਚ ਨਾ ਇੱਥੇ ਸਭ ਤੋਂ ਵੱਡਾ ਲੈਸਨ ਅੱਜ ਜੇ ਕਿਸੇ ਵਾਸਤੇ ਹੈਗਾ ਆ ਤਾਂ ਉਹ ਡੈਮੋਕ੍ਰੈਟਿਕ ਪਾਰਟੀ ਵਾਸਤੇ ਆ। ਡੈਮੋਕ੍ਰੈਟਿਕ ਪਾਰਟੀ ਨਾ ਇਹਨਾਂ ਦੇ ਸ਼ੁਰੂ ਤੋਂ ਰਿਹਾ ਵੀ ਹੈ ਨਾ, ਜਿੱਦਾਂ middle of the road approach ਲੈ ਕੇ ਚੱਲਦੇ ਨੇ। ਹੁਣ ਜਿਵੇਂ ਰਿਪਬਲਿਕਨਸ ਉਹ ਇੱਕੋ ਉਹ ਆਪਣੇ ਰੇਸਿਸਟ ਵਾਲੇ ਪਾਸੇ ਹੋ ਗਏ।
ਤੇ ਓਵਰਆਲ ਤੁਸੀਂ ਅੱਜ ਇਸ ਪੂਰੀ ਇਲੈਕਸ਼ਨ ਦੇ ਉੱਤੇ ਤੁਹਾਡੇ ਕੀ ਵਿਚਾਰ ਨੇ? ਤੁਹਾਨੂੰ ਕੀ ਲੱਗਦਾ ਕਿ ਆਪਾਂ ਸਹੀ ਰਾਹ ਨੂੰ ਜਾ ਰਹੇ ਆ ਹੁਣ ਲੋਕੀ?
ਹਾਂਜੀ, I think ਕਿਤੇ ਨਾ ਕਿਤੇ ਨਾ ਇੱਕ ਗੁੱਡ ਇੰਡੀਕੇਸ਼ਨ ਮਿਲੀ ਆ ਹੋਪ ਦਾ ਅੱਜ, ਹਨਾ, ਵੀ ਕਿਸੇ ਵੀ ਰਿਪਬਲਿਕਨ ਦੀ ਅੱਜ ਕਿਸੇ ਵੱਡੀ ਤਾਦਾਦ ਵਿੱਚ ਅੱਜ ਜਿੱਤ ਨਹੀਂ ਹੋਈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਹੋਸਟ ਤੇ ਦੋਸਤ ਜੇਸਨ ਪੱਠਲ ਲੈ ਕੇ ਹਾਜ਼ਰ ਹਾਂ ਜੀ ਇੱਕ ਨਵਾਂ ਐਪੀਸੋਡ ਸਪੈਸ਼ਲ ਇਲੈਕਸ਼ਨ ਦੇ ਉੱਤੇ। ਅੱਜ ਤੁਸੀਂ ਕੀ ਸਾਰੇ ਜਿਵੇਂ ਜਾਣਦੇ ਹੋ ਕਿ ਅੱਜ ਨਵੰਬਰ 4 ਨੂੰ ਜੋ ਸਪੈਸ਼ਲ ਇਲੈਕਸ਼ਨਸ ਹੋਈਆਂ ਨੇ, ਜਿਸ ਤਰ੍ਹਾਂ ਕਿ ਵਰਜੀਨੀਆ ਦੇ ਵਿੱਚ ਮੇਅਰ ਦੀ ਇਲੈਕਸ਼ਨ ਸੀਗੀ ਤੇ ਨਿਊਯਾਰਕ ਦੇ ਵਿੱਚ ਵੀ ਜੋ ਕਿ ਮੇਅਰ ਦੀ ਇਲੈਕਸ਼ਨ ਸੀ ਤੇ ਹੋਰ ਵੀ ਕਈ ਜਗ੍ਹਾ ਤੇ ਹੋਈਆਂ, ਤੇ ਕੈਲੀਫੋਰਨੀਆ ਦੇ ਵਿੱਚ ਇੱਕ ਬੜਾ ਮਹੱਤਵਪੂਰਨ ਪ੍ਰੋਪ 50 ਨੂੰ ਲੈ ਕੇ ਜੋ ਇੱਕ ਸਪੈਸ਼ਲ ਇਲੈਕਸ਼ਨ ਹੋਈ ਸੀ, ਅੱਜ ਉਸ ਦੇ ਰਿਜ਼ਲਟਸ ਆਏ ਨੇ ਤੇ ਸਾਡੇ ਨਾਲ ਜੁੜੇ ਹੋਏ ਨੇ INDERRAJ ਜੀ। INDERRAJ ਜੀ, ਸਵਾਗਤ ਹੈ and thank you for coming in for this special episode.
ਹਾਂਜੀ, ਸਤਿ ਸ਼੍ਰੀ ਅਕਾਲ ਜੇਸਨ ਜੀ, ਤੇ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। What an amazing day to celebrate Baba Ji's birthday with wins across America.
Very good, thank you. ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ ਗੁਰਪੁਰਬ ਦੀਆਂ। ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਤਾਂ ਜੋ ਵਰਜੀਨੀਆ ਦੇ ਵਿੱਚ ਹੋਇਆ ਕਿ ਪਾਸਾ ਪਲਟ ਗਿਆ, ਫਰੋਮ ਰੈੱਡ ਟੂ ਬਲੂ ਹੋ ਗਿਆ ਵਾ, ਤੇ ਉਸ ਬਾਰੇ ਥੋੜ੍ਹਾ ਜਿਹਾ ਵਿਸਤਾਰ ਦੇ ਵਿੱਚ ਦੱਸੋਗੇ ਕਿ ਕੀ ਦੇਖਣ ਨੂੰ ਮਿਲਿਆ ਇਸ ਇਲੈਕਸ਼ਨ ਦੇ ਵਿੱਚ, ਕਿਉਂ ਇਹ ਪਾਸਾ ਪਲਟਿਆ?
ਹਾਂਜੀ, ਵਰਜੀਨੀਆ ਦੇ ਜਿਹੜੇ ਗਵਰਨਰ ਸੀ ਪਹਿਲੇ ਉਹ ਰਿਪਬਲਿਕਨ ਪਾਰਟੀ ਵੱਲੋਂ ਸੀ, ਤਾਂ ਹੁਣ ਦੁਬਾਰਾ ਵੋਟਾਂ ਜਦੋਂ ਹੋਣੀਆਂ ਸੀ, ਰਾਈਟ, ਸੋ ਉਹਦੇ ਵਿੱਚ ਦੋਵੇਂ ਪਹਿਲੀ ਵਾਰ ਸੀ ਵੀ ਕਿਸੇ ਲੇਡੀ ਨੇ ਤਾਂ ਗਵਰਨਰ ਬਣਨਾ ਹੀ ਬਣਨਾ ਸੀ, ਕਿ ਰਿਪਬਲਿਕਨ ਪਾਰਟੀ ਵੱਲੋਂ ਵੀ ਲੇਡੀ ਖੜੀ ਹੋਈ ਸੀ ਤੇ ਆਪਣੀ ਡੈਮੋਕ੍ਰੈਟਿਕ ਪਾਰਟੀ ਵੱਲੋਂ ਵੀ ਇੱਧਰੋਂ ਲੇਡੀ ਸੀ, ਠੀਕ ਹੈ। ਸੋ ਪਰ ਉਮੀਦ ਕਿਤੇ ਨਾ ਕਿਤੇ ਬੜਾ ਟਾਈਟ ਇਲੈਕਸ਼ਨ ਹੈਗਾ ਸੀ ਇਹ, because ਇਹ ਸਿੱਧਾ ਸਿੱਧਾ ਟਰੰਪ ਦਾ ਜਿਹੜਾ ਇੱਕ ਰੈਫਰੈਂਡਮ ਕਹਿ ਲਓ ਜਾਂ Trump ਦੀ ਜੋ ਹੁਣ ਤੱਕ ਉਹਨੇ ਕੀਤਾ ਉਹ ਪਾਲਿਸੀ ਦੇ ਉੱਪਰ ਹੈ ਨਾ, ਜਿੱਦਾਂ ਲੋਕਾਂ ਦਾ ਜਵਾਬ ਸੀ। ਸੋ ਡੈਮੋਕ੍ਰੈਟਿਕ ਜਿਹੜੀ ਗਵਰਨਰ ਕੈਂਡੀਡੇਟ ਸੀ ਉਹ ਜਿੱਤ ਗਈ ਆ। Now she is the elected governor of Virginia. So Virginia ਹੁਣ ਰੈੱਡ ਸਟੇਟ ਤੋਂ ਬਲੂ ਸਟੇਟ ਬਣ ਗਈ ਆ, ਤੇ ਜਿਹੜੇ ਨਵੇਂ ਗਵਰਨਰ ਹੈ, I think her name is Span, forget her name, Spanberger or something, Spanberger, ਮੈਨੂੰ ਨਾਮ ਨਹੀਂ ਚੇਤੇ ਆ ਰਿਹਾ ਉਹਦਾ। ਹਾਂ, Spanberger, right.
Abigail.
Yeah, so Governor Spanberger elect ਨੂੰ ਬਹੁਤ ਬਹੁਤ ਵਧਾਈਆਂ। I mean, it's good news. I mean, she turned the whole state blue. ਤੇ ਵਰਜੀਨੀਆ ਮੈਂ ਵੀ ਦੱਸ ਦਵਾਂ ਖਾਸ ਕਿਉਂ ਆ, because Virginia ਜਿਹੜੀ ਹੈ ਆਪਣੀ ਜਿਹੜੀ ਨੈਸ਼ਨਲ ਸਰਕਾਰ ਹੈ ਨਾ, ਉਹਦੇ ਕਾਫੀ ਆਫਿਸਿਸ ਜਿਹੜੇ ਵੱਡੇ ਡਿਪਾਰਟਮੈਂਟ ਨੇ, ਜਿਵੇਂ ਕਿ ਪੈਂਟਾਗਨ, ਉਹ ਵੀ ਵਰਜੀਨੀਆ ਵਿੱਚ ਹੈ। ਸੋ ਵਰਜੀਨੀਆ ਦੇ ਨਾਲ ਹੀ ਵਾਸ਼ਿੰਗਟਨ DC ਹੈ। ਸੋ ਵਰਜੀਨੀਆ ਦੇ ਵਿੱਚ ਬਲੂ ਸਟੇਟ ਦਾ ਆਉਣਾ ਕਿਤੇ ਨਾ ਕਿਤੇ ਸਿੱਧਾ ਸਿੱਧਾ ਟਰੰਪ ਨੂੰ ਜਵਾਬ ਸੀ ਉੱਥੇ ਦੇ ਲੋਕਾਂ ਦਾ।
ਤੇ ਹੋਰ ਜਿਹੜੀ ਵੱਡੀ ਖਬਰ ਆ ਕਿ ਦੇਖਿਆ ਜਾਵੇ ਕਿ ਇੱਕ ਹਾਸ਼ਮੀ ਜੋ ਕਿ ਆਪਣੇ ਭਾਰਤ ਮੂਲ ਦੀ ਹੈਗੀ ਆ, ਮੁਸਲਿਮ, ਜਿਨ੍ਹਾਂ ਨੇ ਕਿ ਆਲਸੋ ਲੈਫਟੀਨੈਂਟ ਗਵਰਨਰ ਦੇ ਵਜੋਂ ਵੀ ਵਰਜੀਨੀਆ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ, ਜੋ ਕਿ ਆਲਸੋ ਡੈਮੋਕ੍ਰੈਟ ਨੇ। ਸੋ ਇਹ ਵੀ ਇੱਕ ਸਾਡੇ ਲਈ ਵੱਡੀ ਖਬਰ ਆ ਕਿ ਕੋਈ ਸਾਡੇ ਇੰਡੀਅਨ ਮੂਲ ਦਾ ਬੰਦਾ ਜੋ ਹੈ ਉੱਥੇ ਲੈਫਟੀਨੈਂਟ ਗਵਰਨਰ ਦੇ ਵਜੋਂ ਚੁਣਿਆ ਗਿਆ।
ਹਾਂਜੀ, ਹਾਸ਼ਮੀ ਨੂੰ ਵੀ। ਤੇ ਮੈਂ ਦੱਸ ਦਵਾਂ ਵੀ ਅੱਜ ਟੋਟਲ ਤਿੰਨ, I think, ਜਿਹੜੇ ਵੱਡੇ, ਉੱਦਾਂ ਤਾਂ ਸ਼ਾਇਦ ਹੋਰ ਵੀ ਹੋਣਗੇ, ਪਰ ਤਿੰਨ ਵੱਡੇ ਪੈਮਾਨੇ ਤੇ ਇੰਡੀਅਨ ਲੋਕਾਂ ਦੀ ਜਿੱਤ ਹੋਈ ਹੈ। ਇੱਕ ਹਾਸ਼ਮੀ as Lieutenant Governor of Virginia, ਇੱਕ ਜ਼ੋਹਰਾਨ ਮਮਦਾਨੀ ਬਣ ਗਿਆ ਮੇਅਰ ਆਫ ਨਿਊਯਾਰਕ, ਤੇ ਇੱਕ ਅਫਤਾਬ ਕਰਮ ਸਿੰਘ ਪੁਰੇਵਾਲ, ਜੋ ਕਿ ਸਿੰਸਨਾਟੀ ਦੇ ਵਿੱਚ ਉੱਥੇ ਦਾ ਮੇਅਰ ਹੈਗਾ ਆ। ਉਹ ਵੀ ਆਪਾਂ ਗੱਲ ਕਰਾਂਗੇ ਉਹ ਕਿਉਂ, ਲਾਈਕ ਉਹ ਵੀ ਕਿਉਂ ਜ਼ਰੂਰੀ ਹੈਗਾ ਆ। You know Aftab, ਜਿਹੜਾ ਅਫਤਾਬ ਕਰਮ ਸਿੰਘ ਪੁਰੇਵਾਲ ਦੀ ਇਲੈਕਸ਼ਨ, ਕੁਝ ਜਿਹੜੇ ਬੰਦੇ ਨੂੰ ਉਹਨੇ ਹਰਾਇਆ ਹੈ, ਉਹ ਇਸ ਵੇਲੇ ਟਰੰਪ ਸਰਕਾਰ ਦਾ ਬਹੁਤ ਵੱਡਾ ਬੰਦਾ। ਸੋ ਆਪਾਂ ਉਹਦੀ ਵੀ ਅੱਗੇ ਗੱਲ ਕਰਦੇ ਹਾਂ।
ਬਿਲਕੁਲ ਜੀ, ਜ਼ਰੂਰ। ਮੈਂ ਇਸੇ ਪੱਖ ਦੀ ਤਰਫ ਆਉਣਾ ਚਾਹੁੰਦਾ ਸੀ ਕਿ ਇਹ ਮੇਰਾ ਅਗਲਾ ਸਵਾਲ ਸੀ ਕਿ ਪੁਰੇਵਾਲ ਸਾਹਿਬ ਇੱਕ ਬਹੁਤ ਵੱਡੀ ਜਿੱਤ ਸਾਡੀ ਸਿੱਖ ਕਮਿਊਨਿਟੀ ਲਈ ਵੀ, ਜਿਸ ਤਰ੍ਹਾਂ ਅਸੀਂ ਦੇਖ ਸਕਦੇ ਹਾਂ ਕਿ ਸਾਡੀ ਪੰਜਾਬੀ ਕਮਿਊਨਿਟੀ, ਸਿੱਖ ਕਮਿਊਨਿਟੀ ਇੱਕ ਦੌਰ ਵਿੱਚੋਂ ਗੁਜ਼ਰ ਰਹੀ ਸੀ, ਕਿ ਸਾਡੇ ਲਈ ਲਗਾਤਾਰ ਗੁਰਪੁਰਬ ਤੇ ਦੋ ਵੱਡੀਆਂ ਬਹੁਤ ਅੱਛੀਆਂ ਨਿਊਜ਼ ਆਈਆਂ ਨੇ। ਇੱਕ ਤਾਂ ਜੋ ਆਪਣੇ ਜਸ਼ਨਪ੍ਰੀਤ ਦਾ ਉਹਨਾਂ ਨੇ DUI ਸੀਗੀ, ਉਹ ਕਲੀਅਰ ਹੋ ਗਈ ਆ, ਉਹਨਾਂ ਦੇ ਵਿੱਚੋਂ ਉਹਨਾਂ ਨੇ DUI ਦੇ ਸਾਰੇ ਚਾਰਜਸ ਰਿਮੂਵ ਕਰ ਦਿੱਤੇ ਨੇ, ਤੇ ਦੂਜੇ ਪਾਸੇ ਪੁਰੇਵਾਲ ਸਾਹਿਬ, ਜਿਨ੍ਹਾਂ ਨੇ ਕਿ ਇੱਕ ਵੱਡੀ ਜਿੱਤ ਦੁਬਾਰਾ ਰੀ-ਇਲੈਕਟ ਕਰਕੇ ਹੋਈ ਆ।
ਹਾਂਜੀ, ਤੇ ਮੈਂ ਦੱਸ ਦਵਾਂ ਵੀ ਜਿਹੜਾ ਅਫਤਾਬ ਕਰਮ ਸਿੰਘ ਪੁਰੇਵਾਲ ਹੈ ਨਾ, ਉਹ ਸਿੰਸਨਾਟੀ ਦਾ ਮੇਅਰ ਹੈਗਾ, ਪਹਿਲੇ ਵੀ ਹੈਗਾ ਸੀ, ਦੁਬਾਰਾ ਹੁਣ ਰੀਇਲੈਕਟ ਹੋਏ ਨੇ ਉਹ। ਤੇ ਐਤਕੀ ਜਿਹਨੂੰ ਉਹਨੇ ਹਰਾਇਆ ਹੈ, ਉਹ ਜਿਹੜਾ ਅਮਰੀਕਾ ਦਾ ਉਪ ਰਾਸ਼ਟਰਪਤੀ ਹੈਗਾ ਆ ਜੇਡੀ ਵੈਂਸ, ਉਹਦਾ ਜਿਹੜਾ ਭਰਾ ਸੀ ਹਨਾ, ਉਹਦਾ ਹਾਫ ਬ੍ਰਦਰ ਜਿਹੜਾ ਆ, ਉਹਨੂੰ ਐਂਡੋਰਸ ਵੀ ਕੀਤਾ ਸੀ ਜੇਡੀ ਵੈਂਸ ਨੇ ਹਨਾ।
ਜੀ।
ਉਹ ਰਿਪਬਲਿਕਨ ਪਾਰਟੀ ਦਾ ਆ, ਸੋ ਉਹਨੂੰ ਐਂਡੋਰਸ ਵੀ ਕੀਤਾ ਸੀ ਜੇਡੀ ਵੈਂਸ ਨੇ। ਜੇਡੀ ਵੈਂਸ ਦੀ ਐਂਡੋਰਸਮੈਂਟ ਦੇ ਬਾਵਜੂਦ ਵੀ ਅਫਤਾਬ ਕਰਮ ਸਿੰਘ ਪੁਰੇਵਾਲ ਦਾ ਇਲੈਕਸ਼ਨ ਜਿੱਤਣਾ, ਫਿਰ ਮੈਂ ਕਹਿ ਦੇਵਾਂ, ਲੋਕਾਂ ਦਾ ਸਿੱਧਾ ਸਿੱਧਾ ਟਰੰਪ ਨੂੰ ਉਹਦੀ ਪਾਲਿਸੀ ਨੂੰ ਜਵਾਬ ਹੈ ਵੀ ਅਸੀਂ ਆਲਰੇਡੀ ਅੱਕ ਚੁੱਕੇ ਹਾਂ ਕੁਝ ਮਹੀਨਿਆਂ ਦੇ ਵਿੱਚ ਹੀ। ਸੋ ਅੱਜ ਇੱਕ ਗੱਲ ਹੋਰ ਮੈਂ ਕਹਿ ਦੇਵਾਂ ਵੀ ਬਹੁਤ ਵੱਡੇ ਪੈਮਾਨੇ ਡੈਮੋਕ੍ਰੇਸੀ ਪੂਰੇ ਅਮਰੀਕਾ 'ਚ ਜਿੱਤ ਹੋਈ ਹੈ। ਅੱਜ ਰਿਪਬਲਿਕਨ ਪਾਰਟੀ ਵਾਸਤੇ ਸ਼ਾਇਦ ਇੱਕ ਜਾਗਣ ਵਾਲਾ ਦਿਨ ਵੀ ਹੈ, they should wake up ਕਿ ਲੋਕੀ ਕੀ ਕਰ, ਆਪਣੀ ਵੋਟ ਰਾਹੀਂ ਲੋਕੀ ਕੀ ਕਹਿਣਾ ਚਾਹੁੰਦੇ ਨੇ। ਤੇ ਡੈਮੋਕ੍ਰੈਟਿਕ ਪਾਰਟੀ ਵਾਸਤੇ ਵੀ ਇੱਕ ਵਧੀਆ ਦਿਨ ਹੈ, because ਉਹਨਾਂ ਨੇ ਫਾਈਨਲੀ ਵੋਟਰਸ ਦੀ ਸੁਣੀ ਤੇ ਉਹ ਬੰਦੇ ਉਹਨਾਂ ਨੇ ਨੋਮੀਨੇਟ ਕੀਤੇ ਜਿਨ੍ਹਾਂ ਨੂੰ ਵੋਟਰ ਪਸੰਦ ਕਰਦੇ ਨੇ। ਤਾਂ ਹੁਣ ਹੋਪਫੁਲੀ ਜਿਹੜੇ ਇਲੈਕਟ ਹੋਏ ਨੇ, ਅੱਗੇ ਚੰਗੇ ਕੰਮ ਕਰਨ ਸਰਕਾਰ 'ਚ ਤੇ ਆਪਣੇ ਲੋਕਾਂ ਦਾ ਭਲਾ ਕਰਨ, ਸੋ ਤਾਂ ਕਿ ਜੋ ਅਮਰੀਕਾ ਦੇ ਇੱਕ ਆਪਾਂ ਰੂਲ ਆਫ ਲਾਅ ਜਿਹੜਾ ਕਾਇਮ ਕੀਤਾ ਹੋਇਆ ਸੀ ਹੁਣ ਤੱਕ, ਉਹ ਦੁਬਾਰਾ ਬਹਾਲ ਹੋ ਸਕੇ।
ਜਾਂ ਦੇਖਿਆ ਜਾਵੇ, ਕਿਉਂਕਿ ਜਦੋਂ ਟਰੰਪ ਜਿੱਤੇ ਸੀਗੇ ਉਦੋਂ ਲੋਕੀ ਫੈਡ ਅਪ ਸੀ ਇਮੀਗ੍ਰੇਸ਼ਨ ਨੂੰ ਲੈ ਕੇ, ਓਪਨ ਬਾਰਡਰਸ ਨੂੰ ਲੈ ਕੇ। ਤੁਹਾਨੂੰ ਕੀ ਲੱਗਦਾ ਕਿ ਇਸ ਇਲੈਕਸ਼ਨ ਦੇ ਵਿੱਚ ਇਹ ਪਾਸਾ ਪਲਟਣਾ ਕਿਸ ਗੱਲ ਵੱਲ ਨਿਸ਼ਾਨਾ ਖਿੱਚਦਾ ਹੈ? ਕੀ ਇਹ ਕਿ ਇਕਾਨਮੀ ਨੂੰ ਲੈ ਕੇ ਕੁਝ ਇਸ ਤਰ੍ਹਾਂ ਦਾ ਹੈ ਕਿ ਕਿਉਂਕਿ ਦੇਖਿਆ ਜਾਵੇ ਕਿ ਡੈਮੋਕ੍ਰੈਟਸ ਨੇ ਬੜਾ ਪੁਸ਼ ਕੀਤਾ ਸੀ ਕਿ ਇਕਾਨਮੀ ਨੂੰ ਲੈ ਕੇ ਕਿ ਇਕਾਨਮੀ ਇਸ ਵਕਤ ਸਟੇਬਲ ਨਹੀਂ। ਕੀ ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਇਸ ਚੀਜ਼ ਦੀ ਸਮਝ ਆਈ ਆ ਕਿ ਵਾਕਈ ਰਿਪਬਲਿਕਨ ਦੇ ਦੌਰ ਦੇ ਵਿੱਚ ਹੁਣ ਜੋ ਇਕਾਨਮੀ ਆ ਉਹ ਬੜੀ ਔਖੇ ਦੌਰ ਦੇ ਵਿੱਚੋਂ ਨਿਕਲ ਰਹੀ ਹੈ?
ਹਾਂਜੀ, ਇਹਦੇ ਵਿੱਚ ਨਾ ਜੇਸਨ ਜੀ ਕਾਫੀ ਫੈਕਟਰ ਨੇ। Economy for sure is number 1, immigration ਵੀ ਬਹੁਤ ਵੱਡਾ ਫੈਕਟਰ ਹੈ ਇਹਦੇ ਵਿੱਚ। ਤੇ immigration ਤੋਂ ਇਲਾਵਾ ਇੱਕ ਜੋ ਸਭ ਤੋਂ ਵੱਡੀ I think ਜੋ ਲੋਕਾਂ ਨੇ ਨਾ ਪਸੰਦ ਕੀਤੀ ਹੈ ਹੁਣ ਤੱਕ Trump ਦੀ, ਕਿ ਉਹ ਰੂਲ ਆਫ ਲਾਅ ਨੂੰ ਨਾ ਬਹੁਤ ਹੀ ਜ਼ਿਆਦਾ ਜਿੱਦਾਂ ਉਹਨੇ ਨਜ਼ਰਅੰਦਾਜ਼ ਕੀਤਾ ਆ। ਜੋ ਡਿਊ ਪ੍ਰੋਸੈਸ ਦੀ ਵਾਇਲੇਸ਼ਨ ਹੋ ਰਹੀ ਹੈ, ਚਾਹੇ ਕੋਈ ਵੀ ਬੰਦਾ ਹੈ, ਚਾਹੇ ਉਹ ਸਿਟੀਜ਼ਨ ਹੈ, ਗ੍ਰੀਨ ਕਾਰਡ ਹੋਲਡਰ ਹੈ, ਕੋਈ ਵਰਕ ਪਰਮਿਟ ਤੇ ਹੈ, ਹਨਾ। ਸੋ ਜੋ ਇੱਕ ਰੇਸ ਇੱਕ ਰੇਸਿਸਟ ਮਾਹੌਲ ਜਿੱਦਾਂ ਉੱਭਰ ਕੇ ਸਾਹਮਣੇ ਆ ਰਿਹਾ ਸੀ, ਸੋ ਕਿਤੇ ਨਾ ਕਿਤੇ ਉਹਨੂੰ ਵੀ ਲੋਕਾਂ ਨੇ ਇੱਕ ਜਵਾਬ ਦਿੱਤਾ ਹੈਗਾ ਵੀ ਇਹ ਪਾਲਿਸੀ ਜਿਹੜੀ ਹੈਗੀਆਂ ਨੇ ਠੀਕ ਹੈ, ਜੋ ਵੀ ਤੁਹਾਡੀ ਸੋਚ ਹੈ, ਪਰ ਇੱਕ ਨੈਸ਼ਨਲ ਲੈਵਲ 'ਤੇ ਸਰਕਾਰ ਨੂੰ ਜਿਹੜੀ ਘੱਟੋ ਘੱਟ ਸਰਕਾਰ ਨਿਰਪੱਖ ਹੋਣੀ ਚਾਹੀਦੀ ਹੈ।
ਜੀ।
ਸੋ I think ਉਹ ਚੀਜ਼ ਦਾ ਕਿਤੇ ਨਾ ਕਿਤੇ ਜਵਾਬ ਦਿੱਤਾ ਹੈ। ਜੇ ਇਕੋਨਮੀ ਦੀ ਆਪਾਂ ਗੱਲ ਕਰ ਲਈਏ, ਪਹਿਲੇ ਕੀ ਹੁੰਦਾ ਸੀ ਵੀ ਇਕੋਨਮੀ ਜਿਹੜੀ ਪਾਲਿਸੀਜ਼ ਹੁੰਦੀਆਂ ਸੀ ਨਾ, ਉਹ ਤੀਜੇ ਚੌਥੇ ਸਾਲ ਜਾ ਕੇ ਅਸਰ ਦਿਖਾਉਂਦੀਆਂ ਸੀ। ਉਹਦੇ ਨੂੰ ਰਾਸ਼ਟਰਪਤੀ ਬਦਲ ਜਾਂਦੇ ਸੀ, ਲੋਕਾਂ ਨੂੰ ਲੱਗਦਾ ਸੀ ਡੈਮੋਕ੍ਰੇਟ ਨੇ ਕਰਤਾ ਜਾਂ ਰਿਪਬਲਿਕਨ ਨੇ ਕਰਤਾ। ਸੋ I think ਐਤਕੀ ਜਿਸ ਹਿਸਾਬ ਨਾਲ Trump ਨੇ ਸਪੀਡ ਫੜੀ ਸੀ, ਉਹਦਾ ਅਸਰ ਲੋਕਾਂ ਨੂੰ ਹੁਣੇ ਹੋਣਾ ਸ਼ੁਰੂ ਹੋ ਗਿਆ ਕੁਛ ਮਹੀਨਿਆਂ 'ਚ ਹੀ। ਸੋ ਉਹਦੇ ਕਰਕੇ ਵੀ ਲੋਕਾਂ ਨੂੰ ਬੜਾ ਫਰਕ ਪਿਆ ਵੀ ਕਿਉਂਕਿ ਦੇਖੋ ਹੁਣ ਇੱਕ ਪਾਸੇ ਇਹਨਾਂ ਦੀ ਕੈਂਪੇਨ ਹੈਗੀ ਸੀ Trump ਦੀ, ਜੇਡੀ ਵੈਂਸ ਨੇ ਸੁਪਰ ਮਾਰਕੀਟ ਵਿੱਚ ਖੜ੍ਹ ਕੇ ਆਂਡੇ ਦੇ ਟਰੇ ਚੱਕ ਕੇ, ਹਨਾ, ਉਹਨੇ ਕਿਹਾ ਸੀ ਵੀ ਜੇ ਹੈਰਿਸ ਆ ਗਈ ਤੁਸੀਂ ਆਂਡੇ ਵੀ ਨਹੀਂ ਖਰੀਦ ਸਕੋਗੇ, ਤਾਂ ਹੁਣ ਆਂਡੇ ਜਿਹੜੇ ਬਾਈਡਨ ਨਾਲੋਂ ਵੀ ਦੁੱਗਣੇ ਤਿੱਗਣੇ ਪ੍ਰਾਈਸ 'ਤੇ ਆਪਾਂ ਲੈ ਰਹੇ ਹਾਂ। ਸੋ ਕਿਤੇ ਨਾ ਕਿਤੇ ਵੀ ਦੇਖੋ ਜਿਹੜੇ ਅਮੀਰ ਲੋਕ ਨੇ, ਹਨਾ, ਉਹਨਾਂ ਦਾ ਤਾਂ ਫਾਇਦਾ ਹੀ ਹੋਇਆ। ਹੁਣ I think ਮੈਂ ਸਟੱਡੀ ਪੜ੍ਹਦਾ ਪਿਆ ਸੀ, ਕੁਛ 5 ਟ੍ਰਿਲੀਅਨ ਡਾਲਰ ਦਾ ਫਾਇਦਾ ਹੁਣ ਤੱਕ ਇਹਨਾਂ ਨੂੰ ਜਿੱਦਾਂ ਮੰਨਿਆ ਕਿ ਵੀ ਇਹਨਾਂ ਨੂੰ ਹੋਣਾ ਆ, ਜਿਹੜੇ ਬਿਲੀਅਨਰ ਕਲਾਸ ਹੈਗੀ ਆ। ਪਰ ਜਿਹੜੇ ਆਪਣੇ ਵਰਗੇ ਲੋਕ ਨੇ, ਹਨਾ, ਤੇ ਜਿਹੜੇ ਬਿਲਕੁਲ ਹੀ ਜਿਹਦਾ ਪੇ ਚੈੱਕ ਟੂ ਪੇ ਚੈੱਕ ਰਹਿੰਦੇ ਨੇ, ਉਹਨਾਂ ਵਾਸਤੇ ਕੋਈ ਫਾਇਦਾ ਨਹੀਂ ਹੋਇਆ। ਉਹਨਾਂ ਦਾ ਜਿਹੜਾ ਸਟੈਂਡਰਡ ਆਫ ਲਿਵਿੰਗ ਹੈ ਉਹ ਥੱਲੇ ਗਿਆ ਆ, ਉਹ ਜਿੱਥੇ ਪਹਿਲੇ ਹੈਗਾ ਸੀ ਉਹ ਤੋਂ ਵੀ ਥੱਲੇ ਦੇ ਪੱਧਰ 'ਤੇ ਉਹ ਆ ਚੁੱਕਾ ਆ। ਸੋ ਦੇਖੋ ਹੁਣ ਲੋਕਾਂ ਨੇ ਵੋਟ ਤਾਂ ਪਾਣੀ ਸੀ, ਤਾਂ ਮੈਂ ਖੁਸ਼ ਹਾਂ ਬੜਾ ਇਸ ਚੀਜ਼ ਤੋਂ ਕਿ ਲੋਕਾਂ ਨੇ ਸਮਝਦਾਰੀ ਨਾਲ ਵੋਟ ਪਾਈ ਹੈ। ਫਿਰ ਆਪਾਂ ਉਹੀ ਝੰਜਟ 'ਚ ਨਹੀਂ ਫਸੇ ਹੈਗੇ ਵੀ ਉਹ ਗੋਰਾ ਆ, ਉਹ ਕਾਲਾ ਆ, ਹਨਾ, ਫਲਾਣਾ ਢਿਮਕਾ। ਵੀ ਇੱਕ ਜੋ ਮੁੱਦੇ ਸੀ ਉਹਨਾਂ ਨੂੰ ਸਮਝ ਕੇ ਵੋਟ ਪਾਈ ਹੈ। ਸੋ ਹੋਪਫੁਲੀ ਇਹਦਾ ਨਤੀਜਾ ਵੀ ਵਧੀਆ ਹੋਏਗਾ, ਪਾਲਿਸੀਜ਼ ਵਧੀਆ ਆਉਣਗੀਆਂ। ਲੋਕ ਹੁਣ ਮਮਦਾਨੀ ਦੀ ਮੈਂ ਸਪੀਚ ਸੁਣਦਾ ਪਿਆ ਸੀ, ਵਿਕਟਰੀ ਸਪੀਚ, ਹਨਾ, ਉਹਨੇ ਇੱਕ ਗੱਲ ਕਹੀ, ਉਹ ਕਹਿੰਦਾ ਵੀ ਹੁਣ ਫਾਈਨਲੀ ਕਹਿੰਦਾ ਵੀ ਜਿਹੜੇ ਨਿਊਯਾਰਕਰ ਨੇ ਨਾ, ਵੀ ਜਿਹੜੇ ਮਿਡਲ ਕਲਾਸ ਆ ਜਾਂ ਉਹ ਤੋਂ ਥੱਲੇ ਵਾਲੀ ਕਲਾਸ ਆ, ਹਨਾ, ਵੀ ਹੁਣ ਵੀ ਜਿਹੜੇ ਸ਼ਹਿਰ ਨੂੰ ਤੁਸੀਂ ਪਿਆਰ ਕਰਦੇ ਹੋ, ਤੁਹਾਨੂੰ ਹੁਣ ਫੀਲ ਹੋਇਆ ਕਿ ਉਹ ਸ਼ਹਿਰ ਵੀ ਤੁਹਾਨੂੰ ਪਿਆਰ ਕਰ ਰਿਹਾ। ਪਹਿਲੇ ਕੀ ਸੀ ਵੀ ਇੱਕ ਬਿਲੀਅਨਰ ਟੈਕਸ ਕਲਾਸ ਉੱਥੇ ਰੂਲ ਹੈਗਾ ਸੀ ਹੁਣ ਤੱਕ, ਚਾਹੇ ਕੋਈ ਡੈਮੋਕ੍ਰੇਟ ਆ ਰਿਹਾ ਚਾਹੇ ਰਿਪਬਲਿਕਨ ਆ ਰਿਹਾ, ਸਿਰਫ ਇੱਕੋ ਕਲਾਸ ਨੂੰ ਲੈ ਕੇ, ਹਨਾ, ਉਹ ਕੇਟਰ ਕਰ ਰਹੇ ਸੀ। ਹੁਣ ਇੱਕ ਜੋ ਮਮਦਾਨੀ ਕਰਨਾ ਚਾਹੁੰਦਾ, ਜੋ ਕਰਨ 'ਚ ਕਾਮਯਾਬ ਹੋਇਆ, ਸੋ ਆਮ ਬੰਦੇ ਨੂੰ ਉਹਦੇ ਨਾਲ ਬਹੁਤ ਬਹੁਤ ਹੀ ਜ਼ਿਆਦਾ ਰਿਆਇਤ ਮਿਲੇਗੀ, ਆਰਾਮ ਆਏਗਾ। ਸੋ ਜ਼ਿੰਦਗੀ ਥੋੜ੍ਹੀ ਜਿਹੀ ਲੋਕਾਂ ਦੀ ਸੌਖੀ ਹੋ ਜਾਏਗੀ।
ਜੀ, ਬਿਲਕੁਲ। ਦੇਖਿਆ ਜਾਵੇ ਕਿਤੇ ਨਾ ਕਿਤੇ ਲੋਕੀ ਇਸ ਵਕਤ ਥੋੜ੍ਹੇ ਜਿਹੇ ਅਪਸੈਟ ਵੀ ਸੀ ਕਿ ਕਿਉਂਕਿ ਲਿਵਿੰਗ ਕਾਸਟ ਨੂੰ ਲੈ ਕੇ ਦੇਖਿਆ ਜਾਵੇ ਕਿ ਬਹੁਤ ਜ਼ਿਆਦਾ ਸਟਰਗਲ ਕਰ ਰਹੇ ਸੀਗੇ, ਤੇ ਉੱਪਰੋਂ ਦੇਖਿਆ ਜਾਵੇ ਕਿ ਇਹ ਗਵਰਨਮੈਂਟ ਸ਼ਟਡਾਊਨ ਹੋਣ ਦੇ ਨਾਲ ਕਈ ਲੋਕਾਂ ਦੇ ਜੋ ਸਨੈਪ ਬੈਨੀਫਿਟ ਸੀਗੇ, ਉਹ ਵੀ ਬਹੁਤ ਜ਼ਿਆਦਾ ਇਫੈਕਟ ਹੋਏ ਸੀਗੇ ਤੇ ਕਈ ਲੋਕਾਂ ਦਾ ਬਿਆਨਬਾਜ਼ੀ ਵੀ ਆਈ ਸੀ ਕਿ ਕਈ ਲੋਕੀ ਜਿਹੜੇ ਆ ਬਹੁਤ ਡਿਪੈਂਡੈਂਟ ਸੀ ਸਨੈਪ ਉਹਦੇ ਉੱਤੇ, ਜੋ ਕਿ ਟਰੰਪ ਨੇ ਸਿੱਧਾ ਸਿੱਧਾ ਕਹਿ ਦਿੱਤਾ ਸੀ ਪਹਿਲਾਂ ਕਿ ਮੈਂ ਸਨੈਪ ਦੇ ਸਾਰੇ benefits all take away. So ਇਹਦਾ ਵੀ ਕਿਤੇ ਨਾ ਕਿਤੇ ਦੇਖਿਆ ਜਾਵੇ ਕੋਈ ਅਸਰ ਪਿਆ ਵਾ ਇਸ ਇਲੈਕਸ਼ਨ ਦੇ ਉੱਤੇ?
ਹਾਂਜੀ, ਬਿਲਕੁਲ ਜੀ। ਦੇਖੋ, ਮੈਂ ਨਾ ਇੱਕ ਮੈਂ ਇੱਥੇ ਚੀਜ਼ ਵੀ ਕਲੀਅਰ ਕਰਨਾ ਚਾਹੁੰਦਾ ਵੀ ਜਿਹੜੇ ਐਕਚੁਅਲੀ ਦੋ ਚੀਜ਼ਾਂ ਨੇ। ਇੱਕ ਤਾਂ ਵੀ ਜਿਹੜੇ ਸਨੈਪ ਬੈਨੀਫਿਟ ਟਰੰਪ ਬੰਦ ਕਰਨਾ ਚਾਹੁੰਦਾ ਸੀ ਨਾ, ਉਹ ਮਨੀ ਆਲਰੇਡੀ US Congress ਵੱਲੋਂ ਅਲਾਟ ਹੋ ਚੁੱਕੀ ਸੀ, ਹਨਾ। ਇਹਨੂੰ ਇੰਪਾਊਂਡ ਨਹੀਂ ਜਿੱਦਾਂ ਕਰ ਸਕਦਾ ਸੀ, ਹਨਾ। ਉਹ ਵੀ ਜਦੋਂ ਮੈਂ ਕਹਿ ਰਿਹਾ ਵੀ ਬਾਰ-ਬਾਰ ਕਿਸੇ ਚੀਜ਼ ਤੁਸੀਂ ਲਾਅ ਦੀ ਵਾਇਲੇਸ਼ਨ ਕਰਨੀ, ਹਨਾ। ਸੋ ਫਿਰ ਜਦੋਂ ਕੋਰਟ ਵਿੱਚ ਕੇਸ ਗਿਆ, ਕੋਰਟ ਨੇ ਇਹਨੂੰ ਕਿਹਾ ਵੀ ਤੈਨੂੰ ਬੈਨੀਫਿਟ ਤਾਂ ਦੇਣੇ ਪੈਣੇ ਨੇ। ਹਾਂ, ਅੱਗੇ ਐਜ਼ ਅ ਰਾਸ਼ਟਰਪਤੀ ਅੱਗੇ ਤੇਰੀ ਸਰਕਾਰ ਬਿੱਲ ਪਾਸ ਕਰੇਗੀ, ਤੁਸੀਂ ਉਹਦੇ ਵਿੱਚੋਂ ਕੱਢ ਸਕਦੇ ਹੋ, ਪਰ ਜਿਹੜੀ ਮਨੀ ਆਲਰੇਡੀ ਅਲਾਟ ਹੋ ਚੁੱਕੀ ਹੈ, ਤੁਸੀਂ ਉਹਨੂੰ ਨਹੀਂ ਰੋਕ ਸਕਦੇ, ਠੀਕ ਆ। ਦੂਜੀ ਗੱਲ ਵੀ ਇੱਕ ਨਾ ਬੜੀ ਧਾਰਨਾ ਬਣੀ ਹੋਈ ਲੋਕਾਂ ਦੇ ਵਿੱਚ, ਵਿਚਾਰ ਬਣੀ ਹੋਈ ਹੈ, ਵਿਚਾਰਧਾਰਾ ਕਿ ਸਿਰਫ ਲੇਜ਼ੀ ਲੋਕੀ ਜਾਂ ਹੋਮਲੈਸ ਜਾਂ ਅਨਇੰਪਲੋਇਡ ਲੋਕੀ ਜਿਹੜੇ ਨੇ, ਉਹੀ ਸਨੈਪ ਬੈਨੀਫਿਟ ਲੈਂਦੇ ਨੇ। ਵੇਖੋ, ਮੈਂ ਦੁਬਾਰਾ ਕਹਿ ਦੇਵਾਂ, ਜਿਵੇਂ ਹੁਣ ਨਿਊਯਾਰਕ ਹੈ, ਬਹੁਤ ਵੱਡਾ ਸ਼ਹਿਰ ਆ, ਲਾਸ ਐਂਜਲਸ ਹੈਗਾ ਆ, ਅਤੇ ਸਭ ਤੋਂ ਜ਼ਿਆਦਾ ਜਿਹੜੇ ਲੋਕੀ ਸਨੈਪ ਯੂਜ਼ ਕਰਦੇ ਨੇ ਅਸਲ 'ਚ ਉਹ ਰਿਪਬਲਿਕਨ ਪਾਰਟੀ ਦੇ ਬੰਦੇ ਨੇ, ਚਾਹੇ ਉਹ ਐਲਾਬਾਮਾ ਹੈ, ਚਾਹੇ ਮਿਸਿਸਿਪੀ ਹੈ, ਚਾਹੇ ਉਹ ਸਾਊਥ ਕੈਰੋਲਾਈਨਾ, ਡਸਨਟ ਰੀਅਲੀ ਮੈਟਰ, ਹੈ ਨਾ। ਸਭ ਤੋਂ ਜ਼ਿਆਦਾ ਉਹੀ ਯੂਜ਼ ਕਰਦੇ ਨੇ, ਕਿਉਂਕਿ ਉਹਨਾਂ ਜਿਹੜੇ ਰਿਪਬਲਿਕਨ ਸਟੇਟ ਵਿੱਚ ਨਾ ਹਜੇ ਵੀ ਦੇਖੋ, ਆਪਾਂ 2025 ਦੇ ਐਂਡ 'ਤੇ ਆ, ਨਵੰਬਰ ਆ ਗਈ ਆ, ਉੱਥੇ ਮਿਨੀਮਮ ਵੇਜ ਹੈਗਾ ਆ $7 ਤੇ 25 ਸੈਂਟ ਪਰ ਆਵਰ, ਠੀਕ ਹੈ। ਤੁਸੀਂ ਆਪ ਹਿਸਾਬ ਲਓ ਵੀ ਜਿਹੜੇ ਉੱਥੇ ਬੰਦਾ ਮਿਨੀਮਮ ਵੇਜ ਜੌਬ ਕਰ ਰਿਹਾ, ਵਿਚਾਰਾ 1500 1600 ਮਸੀਂ ਕਮਾਉਂਦਾ ਮਹੀਨੇ ਦਾ, ਹਨਾ, ਟੈਕਸ ਟੂਕਸ ਕੱਢ ਕੇ ਕੀ ਬਚਣਾ ਉਹਨੂੰ। ਸੋ ਉਹੀ ਲੋਕੀ ਸਨੈਪ ਬੈਨੀਫਿਟ ਕਰ ਰਹੇ ਸੀ ਤੇ ਇਹਨਾਂ ਲੋਕਾਂ ਨੇ ਦੇਖੋ ਟਰੰਪ ਨੂੰ ਵੋਟ ਪਾਈ ਹੈ। ਸੋ ਹੁਣ ਉਹਦੇ ਖਿਲਾਫ ਜਦੋਂ ਗੱਲ ਜਾਣੀ ਸ਼ੁਰੂ ਹੋਈ, ਸੋ ਹੁਣ ਅਗਲੇ ਇਲੈਕਸ਼ਨ ਹੋ ਸਕਦਾ ਵੀ ਟਰੰਪ ਦੀ ਪਾਰਟੀ ਨੂੰ ਉੱਥੋਂ ਵੀ ਵੋਟ ਘੱਟ ਪਵੇ ਕਿ ਸਿੱਧਾ ਸਿੱਧਾ ਇਹਨੇ ਪਹਿਲੇ ਉਹਨਾਂ ਦੇ ਮੈਡੀਕਲ ਬਿੱਲ ਵਧਾਏ, ਹੁਣ ਕਹਿੰਦਾ ਮੈਂ ਤੁਹਾਨੂੰ ਸਨੈਪ ਬੈਨੀਫਿਟ ਵੀ ਨਹੀਂ ਦੇਣੇ। ਮੈਂ ਦੁਬਾਰਾ ਕਹਿ ਦੇਵਾਂ ਵੀ ਹੁਣ ਉਹ ਸਟੇਟਾਂ ਜਿਹੜੇ ਲੋਕੀ ਰਹਿੰਦੇ ਨੇ, ਉਹ ਦੋ ਦੋ ਜੌਬਸ ਕਰਕੇ ਵੀ ਉਹਨਾਂ ਨੂੰ ਜੇ ਹੈਲਪ ਲੈਣੀ ਪੈ ਰਹੀ ਹੈ ਸਰਕਾਰ ਦੀ, ਇਹਦਾ ਮਤਲਬ ਵੀ ਜਿਹੜੇ ਆਪਾਂ ਬਿਲੀਅਨਰ ਨੂੰ, ਜੈਫ ਬੇਜ਼ੋਸ ਨੂੰ, ਈਲਨ ਮਸਕ ਵਰਗਿਆਂ ਨੂੰ ਆਪਾਂ ਟੈਕਸ ਬ੍ਰੇਕ ਦੇਈ ਜਾ ਰਹੇ ਹਾਂ, ਉਹਨਾਂ ਨੂੰ ਸਗੋਂ we should hold their feet to the fire ਕਿ ਤੁਸੀਂ ਇਕਨੋਮੀ ਵਾਸਤੇ ਕੀ ਕਰ ਰਹੇ ਹੋ, ਵੀ ਇਹਨਾਂ ਤੁਹਾਡੀ ਆਪਣੀ ਇਨਕਮ 800% ਜ਼ਿਆਦਾ ਆ, ਪਰ ਜਿਹੜੇ ਬੰਦੇ ਤੁਹਾਡੇ ਕੰਪਨੀਆਂ ਵਾਸਤੇ ਕੰਮ ਕਰ ਰਹੇ ਨੇ, ਉਹ ਆਪਣਾ ਘਰ ਵੀ ਨਹੀਂ ਚਲਾ ਪਾ ਰਹੇ ਕੰਮ ਕਰਕੇ, ਦੋ ਦੋ ਜੌਬਸ ਕਰਕੇ ਆਪਣਾ ਘਰ ਨਹੀਂ ਚਲਾ ਪਾ ਰਹੇ। ਸੋ ਕਿਤੇ ਨਾ ਕਿਤੇ ਇਹ ਡਿਸਕਨੈਕਟ ਹੈ। ਇਹ ਵੀ ਆਪਾਂ ਨੂੰ ਵਿਚਾਰਧਾਰਾ ਜਿੱਦਾਂ ਨਾ ਵਿਚਾਰਾ ਇਹਦੇ ਬਾਰੇ ਕਰਨੀਆਂ ਚਾਹੀਦੀਆਂ ਨੇ। ਆਪਾਂ ਕਦੇ ਐਪੀਸੋਡ ਕਰਾਂਗੇ ਇਹਦੇ ਉੱਪਰ ਵੀ ਅਮਰੀਕਾ ਵਿੱਚ ਇੱਦਾਂ ਕਿਉਂ ਹੈਗਾ, ਹਨਾ, ਵੀ ਬਿਲੀਅਨਰ ਕਲਾਸ ਨੂੰ ਆਪਾਂ ਇੰਨੀ ਟੈਕਸ ਬ੍ਰੇਕ ਦਿੰਦੇ ਆ ਤੇ ਜਿਹੜੇ ਬੰਦੇ ਵਿਚਾਰੇ 160 ਘੰਟੇ ਤੇ 200 ਘੰਟੇ ਤੋਂ ਜ਼ਿਆਦਾ ਹਰ ਮਹੀਨੇ ਕੰਮ ਕਰਦੇ ਨੇ ਤੇ ਉਹ ਵਿਚਾਰੇ ਆਪਣਾ ਘਰ ਵੀ ਨਹੀਂ ਚਲਾ ਪਾ ਰਹੇ। ਸੋ ਸਨੈਪ ਬੈਨੀਫਿਟ ਜਿਹੜੇ ਸੀ, ਉਹ ਉੱਥੇ ਆ ਕੇ ਉਹਨਾਂ ਬੰਦਿਆਂ ਦੀ ਹੈਲਪ ਕਰਦੇ ਸੀ ਜਿਹਨਾਂ ਨੂੰ ਲੋੜ ਸੀ। ਬੇਸ਼ੱਕ ਕਈ ਲੋਕ ਇਹਦਾ ਮਿਸਯੂਜ਼ ਕਰਦੇ ਹੋਣਗੇ, ਜਿਵੇਂ ਹਰ ਚੀਜ਼ ਦੇ ਵਿੱਚ ਚੰਗੇ ਬੰਦੇ ਵੀ ਨੇ ਤੇ ਮਾੜੇ ਬੰਦੇ ਵੀ ਯੂਜ਼ ਕਰਦੇ ਨੇ, ਰਾਈਟ। ਹੁਣ ਨੈਸ਼ਨਲ ਡਿਫੈਂਸ ਵਿੱਚ, ਮੈਂ ਮਿਲਟਰੀ ਵਿੱਚ ਰਿਹਾ ਆ। ਹੁਣ ਆਪਾਂ ਨੇ ਥਰੂਆਊਟ ਹਿਸਟਰੀ ਦੇਖ ਲਈ, ਕਿਸੇ ਵੀ ਦੇਸ਼ ਦੀ ਹਿਸਟਰੀ ਆਪਾਂ ਮਿਲਟਰੀ ਤੇ ਲੈ ਲਈਏ, ਉਹ 'ਚ ਬੰਦੇ ਹੋਣਗੇ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਵੀ ਉਹ ਆਪਣੇ ਡਿਫੈਂਸ ਦੇ ਜਿਹੜੇ ਸੀਕਰਟ ਜਿਹੜੇ ਨੇ ਉਹ ਦੂਜੇ ਦੇਸ਼ਾਂ ਨੂੰ ਵੇਚ ਸਕਣ। ਹੁਣ ਇਹ ਮਤਲਬ ਇਹ ਤਾਂ ਨਹੀਂ ਆਪਾਂ ਸਵੇਰੇ ਫੌਜ ਬੰਦ ਕਰਕੇ ਵਾਪਸ ਆ ਜਾਈਏ ਬੇਸ ਵੀ ਆਪਾਂ ਡਿਫੈਂਸ ਰੱਖਣਾ ਨਹੀਂ ਜੀ ਹੁਣ ਵੀ ਸਾਡੇ ਸੀਕਰਟ ਲੀਕ ਹੋ ਰਹੇ ਨੇ। ਨਹੀਂ, ਆਪਾਂ ਸੁਧਾਰ ਕਰਦੇ ਉਹਨਾਂ ਚੀਜ਼ਾਂ 'ਚ, ਹੈ ਨਾ। ਸੋ ਉਹੀ ਚੀਜ਼ ਆਪਾਂ ਨੂੰ ਇੱਥੇ ਲਾਗੂ ਕਰਨੀ ਚਾਹੀਦੀ ਹੈ। ਜੇ ਬੈਨੀਫਿਟ ਮਿਸਯੂਜ਼ ਹੋ ਰਹੇ ਨੇ, ਅਬਿਊਜ਼ ਹੋ ਰਹੇ ਨੇ, ਉਹਦਾ ਹੱਲ ਲੱਭੀਏ, ਨਾ ਕਿ ਸਾਰਿਆਂ ਨੂੰ ਹੀ, ਜਿਹਨਾਂ ਨੂੰ ਵਾਕਿਆ ਹੀ ਲੋੜ ਹੈ ਉਹਨਾਂ ਨੂੰ ਵੀ ਆਪਾਂ ਕਹੀਏ ਵੀ ਤੁਹਾਨੂੰ ਅੱਜ ਤੋਂ ਬਾਅਦ ਬੈਨੀਫਿਟ ਮਿਲਣੇ ਨਹੀਂ ਹੈਗੇ। ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਦਾ ਅਸਰ ਹੋਇਆ ਤੇ ਅੱਜ ਮੈਂ ਦੁਬਾਰਾ ਕਹਿ ਦੇਵਾਂ ਵੀ ਲੋਕਾਂ ਨੇ ਜਿਨ੍ਹਾਂ ਨੇ ਵੋਟ ਪਾਈ, ਉਹਨਾਂ ਨੇ ਇਹ ਵੀ ਦਿਖਾਤਾ ਵੀ ਜਿਹੜੀ ਪਾਵਰ ਹੈ ਅਮਰੀਕਾ ਦੇ ਵਿੱਚ, it's we the people who hold the power. ਤੁਸੀਂ ਅਬਿਊਜ਼ ਕਰੋਗੇ ਤੇ ਆਬਵੀਅਸਲੀ ਫਿਰ ਉਹਦਾ ਜਵਾਬ ਅਸੀਂ ਵੋਟਾਂ ਰਾਹੀਂ ਦੇਵਾਂਗੇ ਤੇ ਅੱਜ ਲੋਕਾਂ ਨੇ ਦਿੱਤਾ ਵੀ ਆ।
ਯਾ, ਬਿਲਕੁਲ, ਡੈਮੋਕ੍ਰੇਸੀ ਹਜੇ ਵੀ ਦੇਖਿਆ ਜਾਵੇ, ਡੈਮੋਕ੍ਰੇਸੀ ਹਜੇ ਵੀ ਕਾਮਯਾਬ ਹੈ ਇੱਥੇ ਤੇ ਹਜੇ ਵੀ ਬਰਕਰਾਰ ਆ ਇਸ ਕੰਟਰੀ ਦੇ ਵਿੱਚ ਦੇਖਿਆ ਜਾਵੇ। ਥੋੜਾ ਜਿਹਾ ਆਪਾਂ ਵੱਧਦੇ ਹਾਂ ਨਿਊਯਾਰਕ ਦੀ ਸਾਈਡ। ਮਮਦਾਨੀ ਦਾ ਜਿੱਤਣਾ ਇੱਕ ਬਹੁਤ ਵੱਡੀ ਸਫਲਤਾ, ਕਿਉਂਕਿ ਦੇਖਿਆ ਜਾਵੇ ਕਿ ਉਹ ਇੱਕ ਡਿਫਰੈਂਟ ਕਲਚਰ ਤੋਂ ਆਏ ਨੇ ਤੇ ਨਿਊਯਾਰਕ ਦੇ ਵਿੱਚ ਨਾ ਕਿ ਸਿਰਫ ਛੋਟੇ ਮਾਰਜਨ ਨਾਲ, ਵੱਡੇ ਮਾਰਜਨ ਦੇ ਨਾਲ ਜਿੱਤਣਾ, ਤੇ ਇਹ ਕਿੱਥੋਂ ਤੱਕ ਦਿਖਾ ਰਿਹਾ ਕਿ ਵੀ ਕਿਸ ਤਰਫ ਨੂੰ ਦਰਸਾਉਂਦਾ ਵਾ ਕਿ ਕੀ ਲੋਕਾਂ ਦਾ ਵਿਚਾਰ ਸੀ ਇਸ?
ਅਸਲ 'ਚ ਨਾ ਇੱਥੇ ਸਭ ਤੋਂ ਵੱਡਾ ਲੈਸਨ ਅੱਜ ਜੇ ਕਿਸੇ ਵਾਸਤੇ ਹੈਗਾ ਆ ਤਾਂ ਉਹ ਡੈਮੋਕ੍ਰੈਟਿਕ ਪਾਰਟੀ ਵਾਸਤੇ ਆ। ਡੈਮੋਕ੍ਰੈਟਿਕ ਪਾਰਟੀ ਨਾ ਇਹਨਾਂ ਦੇ ਸ਼ੁਰੂ ਤੋਂ ਰਿਹਾ ਵੀ ਹੈ ਨਾ, ਜਿੱਦਾਂ middle of the road approach ਲੈ ਕੇ ਚੱਲਦੇ ਨੇ। ਹੁਣ ਜਿਵੇਂ ਰਿਪਬਲਿਕਨਸ ਉਹ ਇੱਕੋ ਉਹ ਆਪਣੇ ਰੇਸਿਸਟ ਵਾਲੇ ਪਾਸੇ ਹੋ ਗਏ, ਉਹ 'ਚ ਕੋਈ ਦੋ ਰਾਏ ਨਹੀਂ ਹੈਗੀ, ਹੈ ਨਾ। ਇੱਕ ਇੱਥੇ ਹੁਣ ਸਹੀ ਹੈਗੀ ਆ, ਜਿਹੜੇ ਇੱਥੇ ਲੇਟ ਨਾਈਟ ਜਿਹੜੇ ਸ਼ੋਅ ਹੋਸਟ ਯੂਜ਼ ਕਰਦੇ ਨੇ, ਉਹ ਕਹਿੰਦੇ ਨੇ ਵੀ ਜ਼ਰੂਰੀ ਨਹੀਂ ਵੀ ਹਰ ਰਿਪਬਲਿਕਨ ਰੇਸਿਸਟ ਹੋਵੇ, ਪਰ ਹਰ ਰੇਸਿਸਟ ਰਿਪਬਲਿਕਨ ਜ਼ਰੂਰ ਹੁੰਦਾ। ਸੋ ਉਹ ਤਾਂ ਸਿੱਧੇ ਹੋਏ ਪਏ ਨੇ। ਸੋ ਆਪਣੇ ਜਿਹੜੇ ਡੈਮੋਕ੍ਰੈਟ ਸੀ, ਉਹ ਕਿਤੇ ਨਾ ਕਿਤੇ ਹਜੇ ਵੀ ਨਾ ਉਹ ਜਿਹੜੀ ਅੱਜ ਤੋਂ 30 40 ਸਾਲ ਪਹਿਲਾਂ ਦੀ ਪਾਲਿਸੀਆਂ ਸੀ ਉਹ ਲੈ ਕੇ ਚੱਲ ਰਹੇ ਸੀ। ਤੇ ਮਮਦਾਨੀ ਨੇ ਕੀ ਕੀਤਾ ਵੀ ਇਹਨੇ ਇੱਕ ਸੋਸ਼ਲਿਸਟ ਪ੍ਰੋਗਰੈਸਿਵ ਆਪਾਂ ਕਹਿ ਸਕਦੇ ਹਾਂ, ਹੈ ਨਾ, ਜਿਵੇਂ ਮੈਂ ਗੱਲ ਕੀਤੀ ਆ, ਮਮਦਾਨੀ ਦਾ ਕਹਿਣਾ ਸੀ ਵੀ ਜੇ ਆਪਾਂ ਬਿਲੀਅਨਰਸ ਨੂੰ ਟੈਕਸ ਬ੍ਰੇਕ ਅਫੋਰਡ ਕਰ ਸਕਦੇ ਹਾਂ ਤੇ ਆਪਾਂ ਲੋਕਾਂ ਵਾਸਤੇ ਬੱਸਾਂ ਫ੍ਰੀ ਕਿਉਂ ਨਹੀਂ ਕਰ ਸਕਦੇ? ਜੇ ਆਪਾਂ ਡੋਨਾਲਡ ਟਰੰਪ ਵਰਗੇ ਬੰਦੇ ਨੂੰ ਆਪਾਂ ਨੂੰ ਮਿਲੀਅਨਰ ਤੋਂ ਬਿਲੀਅਨਰ ਨਿਊਯਾਰਕ ਬਣਾ ਸਕਦੀ ਹੈ, ਕਿ ਉੱਥੇ ਦਾ ਸੀ, ਉੱਥੇ ਦੀ ਪਾਲਿਸੀ ਨੇ ਕਾਫੀ, ਉੱਥੇ ਰੀਅਲ ਸਟੇਟ ਸੀ ਇਹਦੀ ਟਰੰਪ ਦੀ। ਸੋ ਹੈ ਨਾ, ਜੇ ਉਹਨੂੰ ਆਪਾਂ ਐਡਾ ਵੱਡਾ ਬਿਲੀਅਨਰ ਬਣਾ ਸਕਦੇ ਹਾਂ, ਸੋ ਉਹ ਸਰਕਾਰ ਜਿਹੜੀ ਇੱਕ ਟਰੰਪ ਵਾਸਤੇ ਕੰਮ ਕਰ ਸਕਦੀ ਹੈ, ਬਾਕੀ ਨਿਊਯਾਰਕ ਵਾਸਤੇ ਕੰਮ ਕਿਉਂ ਨਹੀਂ ਕਰ ਸਕਦੀ? ਉਹਨਾਂ ਨੂੰ ਹੈਲਥ ਬੈਨੀਫਿਟ ਕਿਉਂ ਨਹੀਂ ਮਿਲ ਸਕਦੇ? ਇਹਨਾਂ ਦੇ ਬੱਚੇ ਸਕੂਲ ਵਿੱਚ ਫ੍ਰੀ ਲੰਚ ਜਾਂ ਫ੍ਰੀ ਬ੍ਰੈਕਫਾਸਟ ਕਿਉਂ ਨਹੀਂ ਕਰ ਸਕਦੇ? ਸਰਕਾਰ ਦਾ ਕੰਮ ਸਿਰਫ ਇਹ ਤਾਂ ਨਹੀਂ ਹੈਗਾ ਨਾ ਵੀ ਸਿਰਫ ਬਿਲੀਅਨਰ ਬੰਦਿਆਂ ਨੂੰ ਸਪੋਰਟ ਕਰਨਾ, it's for people, for everybody. ਤੇ ਹੁਣ ਮਮਦਾਨੀ ਦੀ ਸਪੀਚ ਉਹਨੇ ਇੱਕ ਗੱਲ ਕਹੀ ਸੀ, ਉਹ ਕਹਿੰਦਾ ਸੀ ਵੀ ਹੁਣ ਨਿਊਯਾਰਕ ਦੇ ਵਿੱਚ ਵੀ ਜਿਹੜੇ ਬਿਲੀਅਨਰ ਨੇ, ਮਿਲੀਅਨਰ ਨੇ, ਇਹਨਾਂ ਨੂੰ ਵੀ ਸੇਮ ਰੂਲਸ ਨਾਲ ਪਲੇ ਕਰਨਾ ਪੈਣਾ ਜੋ ਸਾਡੇ ਸਾਰਿਆਂ ਤੇ ਲਾਗੂ ਹੁੰਦਾ। I think ਉਹ ਬਹੁਤ ਵੱਡੀ ਇੱਕ ਚੰਗੀ, I think ਇੱਕ ਨਵੇਂ ਤਰੀਕੇ ਦੀ ਗੱਲ ਕਿਸੇ ਨੇ ਕਹੀ ਹੈ ਵੀ no longer in New York, we billionaire ਜਿਹੜੇ ਨੇ ਉਹਨਾਂ ਨੂੰ ਹੁਣ ਟੈਕਸ ਬ੍ਰੇਕਸ ਮਿਲਣਗੀਆਂ ਜਾਂ ਉਹਨਾਂ ਨੂੰ ਸਪੈਸ਼ਲ ਪ੍ਰਿਵਿਲੇਜ ਮਿਲੇਗਾ ਤੇ ਜਿਹੜੇ ਬਾਕੀ ਲੋਕ ਨੇ ਜੋ ਹੁੰਦਾ ਆ ਰਿਹਾ ਉਹੀ ਹੁੰਦਾ ਰਹੇਗਾ, ਹੈ ਨਾ। ਸੋ ਮਮਦਾਨੀ ਦਾ ਕਲਚਰਲੀ ਸਪੀਕਿੰਗ, ਉਹ ਯੁਗਾਂਡਾ ਤੋਂ ਆਇਆ ਸੀ, ਉਹਦਾ ਵੀ ਬੜਾ ਰੌਲਾ ਪਾਇਆ ਰਿਪਬਲਿਕਨਸ ਨੇ ਵੀ ਇਹਦੀ ਸਿਟੀਜ਼ਨਸ਼ਿਪ ਅਸੀਂ ਵਾਪਸ ਲੈ ਲੈਣੀ ਹੈ ਜੀ, ਇਹ ਮੁਸਲਮਾਨ ਹੈ, ਇਹਨੇ ਇੱਥੇ ਸ਼ਰੀਆ ਲਾਅ ਕਰ ਦੇਣਾ ਹੈ। ਐਵੇਂ ਤਾਂ ਕੋਈ ਗੱਲ ਨਹੀਂ ਹੈਗੀ। ਹੁਣ ਬਿਲੀਅਨਰ ਕਲਾਸ ਨੇ, ਈਲਨ ਮਸਕ ਨੇ, ਹਨਾ, ਤੇ ਹੋਰ ਜਿਹੜੇ ਕਿਊਮੋ ਸੀ, ਉਹਦੇ ਜਿਹੜੇ ਕਾਫੀ ਡੋਨਰ ਸੀ। ਈਵਨ ਦੇਖੋ, ਡੋਨਲਡ ਟਰੰਪ ਰਿਪਬਲਿਕਨ ਹੈ ਤੇ ਕਿਊਮੋ ਜਿਹੜਾ ਸੀ ਉਹ ਡੈਮੋਕ੍ਰੈਟ ਸੀ, ਹਨਾ। ਉਹਨੇ ਵੀ, ਐਕਸਕਿਊਜ਼ ਮੀ, ਟਰੰਪ ਨੇ ਵੀ ਸਪੋਰਟ ਕੀਤੀ ਕਿਊਮੋ ਦੀ, ਕਹਿੰਦਾ ਵੀ ਇਹਨੂੰ ਵੋਟ ਪਾਓ, ਮਮਦਾਨੀ ਨੂੰ ਨਹੀਂ ਪਾਣੀ, ਹਨਾ, ਕਿਉਂਕਿ ਉਹ ਕਿਤੇ ਨਾ ਕਿਤੇ ਡਰੇ ਹੋਏ ਸੀ ਬਿਲੀਅਨਰਸ ਵੀ ਇੱਕ ਤਾਂ ਸਿਰਫ 34 ਸਾਲ ਦਾ ਯੰਗ ਮੁੰਡਾ ਆ, ਦੂਜਾ ਉਹਦੇ ਜਿਹੜਾ ਵਿਚਾਰ ਸੀ ਉਹ ਕ੍ਰਾਂਤੀਕਾਰੀ ਵਿਚਾਰ ਸੀ ਨਿਊਯਾਰਕ ਵਾਸਤੇ।
ਜੀ
ਉਹਨੇ ਕਿਹਾ ਵੀ ਅਸੀਂ ਜੋ ਅਸੀਂ ਥੋੜ੍ਹੇ ਜਿਹੇ ਲੋਕਾਂ ਵਾਸਤੇ ਕਰ ਸਕਦੇ ਹਾਂ, ਅਸੀਂ ਪੂਰੇ ਸ਼ਹਿਰ ਵਾਸਤੇ ਵੀ ਕਰ ਸਕਦੇ ਹਾਂ। ਤੇ ਆਪਾਂ ਨੂੰ ਪਤਾ ਵੀ ਨਿਊਯਾਰਕ ਜਿਹੜਾ ਆ ਬਹੁਤ ਹੀ ਵੱਡਾ ਸ਼ਹਿਰ ਆ, ਹਨਾ। ਸੋ ਕਿਤੇ ਨਾ ਕਿਤੇ ਉਹ ਡਰੇ ਵੀ ਹੋਏ ਸੀ ਤੇ ਹੁਣ ਪਤਾ ਨਹੀਂ ਕਿੰਨੇ ਮਿਲੀਅਨਸ ਲਾ ਕੇ ਇਹਨਾਂ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਨਹੀਂ ਕਿਸੇ ਮਿਲੀਅਨਰ ਬਿਲੀਅਨਰ ਦੀ ਸੁਣੀ।
ਜੀ
ਉਹਨਾਂ ਨੇ ਤੇ ਐਤਕੀ ਆਪਣਾ ਪੱਖ ਪੂਰਿਆ ਤੇ ਐਤਕੀ ਉਹਦਾ ਨਤੀਜਾ ਵੀ ਇਹਨਾਂ ਵਾਸਤੇ ਵਧੀਆ ਹੋਏਗਾ। ਤੇ ਇੱਕ ਗੱਲ ਮੈਂ ਹੋਰ ਕਹਿ ਦੇਵਾਂ, ਮਮਦਾਨੀ ਜਿਹੜਾ ਹੈਗਾ ਆ ਉਹ ਭਾਵੇਂ ਯੁਗਾਂਡਾ ਤੋਂ ਹੈ, ਉਹਦੇ ਜਿਹੜੇ ਪੇਰੈਂਟਸ ਨੇ ਉਹ ਇੰਡੀਅਨ ਓਰੀਜਨ ਦੇ ਨੇ। ਸੋ ਉਹ ਚੀਜ਼ ਤੋਂ ਵੀ ਉਹਨੇ ਸ਼ਾਈ ਨਹੀਂ ਕੀਤੀ। ਉਹਨੇ ਗੁਰਦੁਆਰੇ ਵਿੱਚ ਜਾ ਕੇ ਵੀ ਸਪੀਚ ਦਿੱਤੀ, ਉਹਨੇ ਉੱਥੇ ਪੰਜਾਬੀਆਂ ਨਾਲ ਪੰਜਾਬੀਆਂ ਵਾਂਗ ਗੱਲ ਕੀਤੀ, ਉਹਨੇ ਮੁਸਲਮਾਨਾਂ ਨਾਲ ਮੁਸਲਮਾਨਾਂ ਵਾਂਗ ਗੱਲ ਕੀਤੀ, ਯਹੂਦੀਆਂ ਨਾਲ ਯਹੂਦੀਆਂ ਵਾਂਗੂ, ਹਨਾ। ਕਿਉਂਕਿ ਦੇਖੋ, ਇੱਕ ਸ਼ਹਿਰ ਦੇ ਵਿੱਚ ਸਾਰੇ ਧਰਮ ਤੇ ਉਹਨੂੰ ਅਲੱਗ-ਅਲੱਗ ਦੇਸ਼ਾਂ ਦੇ ਲੋਕ ਅਮਰੀਕਾ ਵਿੱਚ ਰਹਿੰਦੇ ਨੇ। ਹੁਣ ਆਪਾਂ ਇਹ ਨਹੀਂ ਕਹਿ ਸਕਦੇ ਵੀ ਸਿਰਫ ਅਸੀਂ ਇੱਕ ਖਿੱਤੇ ਨੂੰ ਜਾਂ ਇੱਕ ਕੀ ਕਹਿੰਦੇ ਨੇ ਰੀਜਨ ਦੇ ਲੋਕਾਂ ਨੂੰ ਜਾਂ ਇੱਕ ਧਰਮ ਦੇ ਲੋਕਾਂ ਨੂੰ ਸਿਰਫ ਅਸੀਂ ਸਪੋਰਟ ਕਰਨਾ ਆ। ਜਿਹੜਾ ਇਲੈਕਟਡ ਅਫੀਸ਼ੀਅਲ ਆ, ਉਹਦਾ ਕੰਮ ਹੈ ਵੀ ਜੋ ਵੀ ਤੁਹਾਡੇ ਸ਼ਹਿਰ ਵਿੱਚ ਰਹਿੰਦਾ, ਜੇ ਤੁਸੀਂ ਇਲੈਕਟ ਕੀਤੇ ਗਏ ਹੋ, ਤੁਹਾਡੇ ਵਾਸਤੇ ਯਹੂਦੀ, ਸਿੱਖ, ਕ੍ਰਿਸਚਨ, ਈਸਾਈ, ਮੁਸਲਮਾਨ ਸਾਰੇ ਸੇਮ ਹੀ ਹੋਣੇ ਚਾਹੀਦੇ ਨੇ, ਉਹਨਾਂ 'ਚ ਕੋਈ ਫਰਕ ਨਹੀਂ ਹੋ ਸਕਦਾ।
ਜੀ
ਹਾਂਜੀ, ਬਿਲਕੁਲ। ਸੋ ਮਮਦਾਨੀ ਜਿਹੜੀ ਅਪਰੋਚ ਸੀ ਨਾ ਵੀ ਸਾਰੇ ਲੋਕੀ ਵੀ ਮੈਂ ਵੀ ਜਿਹੜੇ ਜਿਹੜੇ ਵੀ ਨਿਊਯਾਰਕ ਨੇ ਉਹਨਾਂ ਦਾ ਮੇਅਰ ਬਣਾਂਗਾ ਤਾਂ ਉਹਨਾਂ ਵਾਸਤੇ ਕੰਮ ਕਰਾਂਗਾ। I think ਕਿਤੇ ਨਾ ਕਿਤੇ ਲੋਕਾਂ ਨੇ ਪਸੰਦ ਵੀ ਕੀਤੀ ਹੈ ਵੀ ਸਿਰਫ ਇਹ ਨਹੀਂ ਰਿਹਾ ਵੀ ਮੈਂ ਸਿਰਫ ਗਰੀਬਾਂ ਵਾਸਤੇ ਕੰਮ ਕਰਨਾ ਵਾ, ਅਮੀਰਾਂ ਵਾਸਤੇ ਨਹੀਂ ਕਰਨਾ। ਅਮੀਰ, ਗਰੀਬ, ਸਿੱਖ, ਹਿੰਦੂ, ਮੁਸਲਮਾਨ ਸਾਰੇ ਉਹਨੇ ਇੱਕੋ ਲੈਵਲ 'ਤੇ ਲੈ ਕੇ ਰੱਖੇ ਨੇ। ਸੋ ਚੀਜ਼ ਲੋਕਾਂ ਨੂੰ ਪਸੰਦ ਵੀ ਆਈ ਹੈ।
ਜੀ, ਬਿਲਕੁਲ। ਤੇ ਦੇਖਿਆ ਜਾਵੇ ਕਿ ਇਸ ਵਾਰ ਲੋਕਾਂ ਦੀ ਸੋਚ ਥੋੜੀ ਜੀ ਯੰਗ I guess ਬੰਦਿਆਂ ਨੂੰ ਲੈ ਕੇ ਆਉਣ ਦੀ ਸੀ ਕਿ ਦੇਖਿਆ ਜਾਵੇ ਕੋਈ ਜਿੰਨੇ ਵੀ ਇਲੈਕਟ ਹੋਏ ਨੇ, ਜਿਹੜੇ ਉਹ ਉੱਭਰਦਾ ਖੂਨ ਆਪਾਂ ਕਹਿ ਸਕਦੇ ਹਾਂ, ਉਹਨਾਂ ਨੂੰ ਜ਼ਿਆਦਾਤਰ ਦਿੱਤਾ ਵਾ। ਤੇ ਕੈਲੀਫੋਰਨੀਆ ਦੇ ਵਿੱਚ ਪ੍ਰੋਪ 50 ਇੱਕ ਬਹੁਤ ਵੱਡੀ ਜਿੱਤ ਹੋਈ ਆ ਪ੍ਰੋਪ 50 ਦੀ, ਤੇ ਬੜੇ ਹੀ ਬਿਗ ਮਾਰਜਨ ਨਾਲ ਹੋਈ ਆ, 65 ਟੂ I think 35 ਦੇ ਮਾਰਜਨ ਨਾਲ ਪ੍ਰੋਪ 50 ਨੂੰ ਵੋਟਸ ਪਈਆਂ ਨੇ। ਤੇ ਕੈਲੀਫੋਰਨੀਆ ਇੱਕ ਡੈਮੋਕ੍ਰੈਟਿਕ ਸਟੇਟ ਆ, ਆਈ ਮੀਨ ਇਹਦੇ ਵਿੱਚ ਲੱਗਦਾ ਹੀ ਸੀ, ਪਰ ਬਹੁਤ ਜ਼ਿਆਦਾ ਆਨਲਾਈਨ ਦੇਖਿਆ ਜਾਵੇ ਤਾਂ ਬਹੁਤ ਜ਼ਿਆਦਾ ਪੈਸਾ ਸੁੱਟਿਆ ਗਿਆ, ਪ੍ਰਮੋਟ ਕੀਤਾ ਗਿਆ ਸੀ ਕਿ ਵੋਟ ਨੋ, ਵੋਟ ਨੋ, ਪਰ ਫਿਰ ਵੀ ਦੇਖਿਆ ਜਾਵੇ ਕੈਲੀਫੋਰਨੀਆ ਨੇ ਆਪਣਾ ਜਵਾਬ ਦੇ ਦਿੱਤਾ ਕਿ they voted yes on Prop 50।
ਬਿਲਕੁਲ ਜੀ, ਦੇਖੋ, ਸਾਰਿਆਂ ਨੂੰ ਪਤਾ ਵੀ ਮੈਂ ਪ੍ਰੋਪ 50 ਦਾ ਸਭ ਤੋਂ ਵੱਡਾ ਪ੍ਰੋਪੋਨੈਂਟ ਸੀ। ਮੈਂ ਚਾਹੁੰਦਾ ਸੀ ਪਾਸ ਹੋਵੇ। ਮੈਂ ਗੁਰੂ ਘਰ ਵਿੱਚ ਸਪੀਚ ਦਿੱਤੀਆਂ, ਆਪਾਂ ਪੋਡਕਾਸਟ 'ਤੇ ਵੀ ਗੱਲਾਂ ਕੀਤੀਆਂ, ਹਨਾ, ਕਿਉਂਕਿ ਪ੍ਰੋਪ 50 ਦਾ ਪਾਸ ਹੋਣਾ ਬਹੁਤ ਜ਼ਰੂਰੀ ਸੀ।
ਜੀ
ਡਾਇਰੈਕਟ ਚੈਲੰਜ ਹੈ ਡੋਨਲਡ ਟਰੰਪ ਨੂੰ ਕੈਲੀਫੋਰਨੀਆ ਵੱਲੋਂ, ਹਨਾ, ਵੀ Californians as a state, ਜਿਵੇਂ ਆਪਾਂ ਕਹਿੰਦੇ ਨੇ ਪੰਜਾਬ 'ਚ ਪੰਜਾਬੀ, ਕੈਲੀਫੋਰਨੀਅਨਸ ਜਿਹੜੇ ਨੇ, ਸ਼ੁਰੂ ਤੋਂ ਆਪਾਂ ਹਿਸਟਰੀ ਦੇਖੀ ਆਪਣੀ ਸਟੇਟ ਦੀ, ਇੱਕ ਰੈਵੋਲੂਸ਼ਨਰੀ ਸਟੇਟ ਰਹੀ ਹੈ, ਇੱਕ ਲੀਡਰ ਰਹੀ ਹੈ, ਆਗੂ ਸਟੇਟ ਰਹੀ ਹੈ, ਚਾਹੇ ਉਹ ਟੈਕਨੋਲੋਜੀ ਹੋ ਜਾਵੇ, ਚਾਹੇ ਉਹ ਰੇਲ ਰੋਡਸ ਹੋ ਜਾਵੇ, ਚਾਹੇ ਉਹ ਗੋਲਡ ਸਰਚ ਹੋਵੇ, ਚਾਹੇ ਉਹ ਨਵੇਂ ਲਾਜ਼ ਹੋਣ, ਚਾਹੇ ਫਿਰ ਗਦਰੀ ਬਾਬਿਆਂ ਦੀ ਮੂਵਮੈਂਟ ਹੀ ਕਿਉਂ ਨਾ ਹੋਵੇ ਇੰਡੀਆ ਨੂੰ ਆਜ਼ਾਦ ਕਰਾਉਣ ਵਾਸਤੇ। California is a state that always leads, ਹਨਾ।
ਜੀ
ਸੋ ਹੁਣ ਵੀ ਦੇਖੋ, ਬਾਕੀ ਸਾਰੇ ਸਟੇਟਸ ਜਿਹੜੀਆਂ ਨੇ ਉਹ ਟਰੰਪ ਦੇ ਕਹਿਣ ਤੇ ਚੱਲ ਰਹੀਆਂ, ਰੈੱਡ ਸਟੇਟਸ, ਪਰ ਕੈਲੀਫੋਰਨੀਆ ਨੇ ਜਵਾਬ ਦਿੱਤਾ ਵੀ ਅਸੀਂ ਵੀ ਕਰਾਂਗੇ ਤੇ ਅੱਜ ਵੋਟਰਸ ਨੇ ਵੀ ਜਵਾਬ ਦਿੱਤਾ ਵੀ ਅਸੀਂ ਗਵਰਨਰ ਨਿਊਸਮ ਦੇ ਨਾਲ ਆ। ਅਸੀਂ ਕੈਲੀਫੋਰਨੀਆ ਜੋ ਪ੍ਰਿੰਸੀਪਲ ਆਪਾਂ ਫਾਈਟ ਕਰ ਰਹੇ ਹਾਂ ਡੋਨਲਡ ਟਰੰਪ ਦੇ ਖਿਲਾਫ, ਜੋ ਲਾਅਲੈਸਨੈਸ ਦਾ ਦੌਰ ਚੱਲ ਰਿਹਾ ਹੈ ਵਾਈਟ ਹਾਊਸ ਦੇ ਵਿੱਚ, ਇਸ ਨੂੰ ਡਟ ਕੇ ਫਾਈਟ ਕਰਾਂਗੇ। ਤੇ ਟਰੰਪ ਨੇ ਅੱਜ ਸਵੇਰੇ ਹੀ, ਜਦੋਂ ਵੋਟਾਂ ਦੇ ਅੱਜ ਆਖਰੀ ਦਿਨ ਸੀ, ਉਹਨੇ ਸਵੇਰੇ ਕਿਹਾ ਵੀ ਕੈਲੀਫੋਰਨੀਆ ਦੇ ਇਲੈਕਸ਼ਨ ਰਿਗਸ ਨੇ, ਮੈਂ ਮੋਨੀਟਰ ਕਰਾਂਗਾ। ਉਹ ਕਿਉਂਕਿ ਉਹਨੂੰ ਪਤਾ ਸੀ ਵੀ ਪਾਸ ਤਾਂ ਹੋ ਹੀ ਜਾਣੀ ਹੈ। ਹੁਣ ਕਰਨ ਕਾਉਂਟੀ ਜਿੱਥੇ ਮੈਂ ਰਹਿੰਦਾ, ਇਹ ਨਾ ਰਿਪਬਲਿਕਨ ਕਾਉਂਟੀ ਹੈ, ਇੱਥੇ ਪੂਰਾ ਜ਼ੋਰ ਲੱਗਾ ਹੋਇਆ ਸੀ ਰਿਪਬਲਿਕਨਸ ਦਾ। ਹਰ ਕੀ ਕਹਿੰਦੇ ਨੇ, ਫਰੀਵੇ ਦੇ ਉੱਪਰ ਜਿਹੜਾ ਵੀ ਐਗਜ਼ਿਟ ਆਉਂਦਾ, ਉੱਥੇ ਪ੍ਰੋਪ ਨੋ ਨੂੰ ਵੋਟ, ਪ੍ਰੋਪ ਨੋ ਨੂੰ ਵੋਟ, ਹਨਾ, ਪੰਜਾਬੀ ਚ ਐਡਸ, ਸਪੈਨਿਸ਼ ਐਡਸ, ਇੰਗਲਿਸ਼ ਵਿੱਚ ਐਡਸ। ਤੇ ਹਾਂ, ਉਦੋਂ ਜਦੋਂ ਮੈਂ ਤੁਹਾਨੂੰ ਦੱਸਿਆ ਵੀ ਜਦੋਂ ਮੈਂ ਸਪੀਚ ਵਗੈਰਾ ਦਿੰਦਾ ਸੀ, ਇੱਕ ਨਾ ਸਭ ਤੋਂ ਦੁੱਖ ਵਾਲੀ ਗੱਲ ਇਹ ਹੈ ਵੀ ਜਿਹੜੀ ਆਪਣੀ ਹੈ ਚਲੋ ਆਪਣੀ ਕਮਿਊਨਿਟੀ ਦੇ ਡਾਕਟਰ ਜਸਮੀਤ ਬੈਂਸ, ਉਹ ਡੈਮੋਕ੍ਰੈਟਿਕ ਇਲੈਕਟਡ ਅਫੀਸ਼ੀਅਲ ਤਾਂ ਹੈਗੀ ਹੈ, ਪਰ ਕਿਤੇ ਨਾ ਕਿਤੇ ਉਹ ਟਰੰਪ ਦੀ ਪਾਰਟੀ ਨਾਲ ਥੋੜ੍ਹਾ ਜਿਹਾ ਜ਼ਿਆਦਾ ਆਪਣੇ ਆਪ ਨੂੰ ਜਿੱਦਾਂ ਸੌਫਟ ਰੱਖਦੀ ਹੈ ਉਹ। ਸੋ ਜਦੋਂ ਪ੍ਰੋਪ 50 ਦੀ ਲੈਜਿਸਲੇਸ਼ਨ ਹੋਈ ਸੀ, ਉਹਨੇ ਉਦੋਂ ਵੀ ਵੋਟ ਨੋ ਕੀਤੀ ਸੀ। ਤੇ ਜਦੋਂ ਮੈਂ ਸਪੀਚ ਵਗੈਰਾ ਦੇ ਰਿਹਾ ਸੀ, ਮੈਨੂੰ ਉਸ ਤੋਂ ਬਾਅਦ ਵੀ ਕਾਫੀ ਲੋਕੀ ਆ ਕੇ ਮਿਲੇ ਸੀ ਵੀ ਡਾਕਟਰ ਜਿਹੜੇ ਬੈਂਸ ਨੇ, ਹਨਾ, ਜਾਂ ਉਹਨਾਂ ਪਤਾ ਨਹੀਂ ਕਿੱਥੋਂ ਪਤਾ ਲੱਗਿਆ ਵੀ ਉਹ ਪ੍ਰੋਪ 50 ਦੇ ਖਿਲਾਫ ਨੇ। ਸੋ ਕਿਤੇ ਨਾ ਕਿਤੇ ਆਪਾਂ ਨੂੰ ਇੱਥੋਂ ਵੀ ਥੋੜ੍ਹਾ ਜਿਹਾ ਹੁਣ ਸਮਝਣ ਦੀ ਲੋੜ ਹੈਗੀ ਆ, ਕਿਉਂਕਿ ਹੁਣ ਡਾਕਟਰ ਬੈਂਸ ਜਿਹੜੀ ਹੈ, ਉਹ ਜਿਹੜੀ ਸੀਟ ਵਾਸਤੇ ਖੜ੍ਹੀ ਹੈ ਅੱਗੇ, ਉਹ US Congress ਵਾਸਤੇ ਖੜ੍ਹੀ ਹੈ। ਉਹਦੇ ਨਾਲ ਇੱਕ ਮੁੰਡਾ ਹੈਗਾ ਰੈਂਡੀ ਵੀਏਗਸ, ਉਹ ਸਿੱਖ ਲਾਈਕ ਸਿੱਖਾਂ ਦਾ ਵੀ ਕਾਫੀ ਜਿੱਦਾਂ I think he's good candidate for us, ਤੇ ਉਹ ਪ੍ਰੋਪ 50 ਦਾ ਪ੍ਰੋਪੋਨੈਂਟ ਸੀ। ਸੋ ਆਪਾਂ ਨੂੰ ਕਿਤੇ ਨਾ ਕਿਤੇ ਉਹਨਾਂ ਵੀ ਬਰੀਕੀ ਲੈ ਕੇ ਦੇਖਣੀ ਪੈਣੀ ਹੈ ਵੀ ਆਪਣੀ ਕਮਿਊਨਿਟੀ ਦਾ ਕੌਣ ਖੜ੍ਹਾ ਹੈ। ਸਿਰਫ ਕਿਸੇ ਦਾ ਸਿੱਖ ਹੋਣਾ ਹੀ ਜ਼ਰੂਰੀ ਨਹੀਂ ਵੀ ਆਪਣੇ ਨਾਲ ਖੜ੍ਹੇ ਨੇ। ਸੋ ਆਪਾਂ ਨੂੰ ਉਹ ਵੀ ਹੁਣ ਅੱਗੇ ਦੇਖਣਾ ਪੈਣਾ ਆ, ਪਰ ਚਲੋ ਕਿਸੇ ਫਿਰ ਐਪੀਸੋਡ ਦੀ ਗੱਲ ਹੈ। But for now I'm really happy ਕਿ ਪ੍ਰੋਪ 50 ਪਾਸ ਹੋ ਗਈ ਹੈ। ਹੁਣ ਜਿਹੜੀ ਮੈਪਸ ਰੀਡਰਾ ਕਰਨਗੇ ਸਟੇਟ ਵਾਲੇ, ਉਹਦੇ ਨਾਲ ਥੋੜ੍ਹਾ ਡੈਮੋਕ੍ਰੇਸੀ ਸੀਟਸ ਵਧਣਗੀਆਂ, ਰਿਪਬਲਿਕਨ ਦੀ ਮੈਜੋਰਟੀ ਘੱਟ ਹੋਏਗੀ। ਸੋ ਜੇ ਨੈਕਸਟ ਈਅਰ 2026 ਦੇ ਵਿੱਚ mid term selection, I think ਹੁਣ ਥੋੜ੍ਹੀ ਜਿਹੀ ਹੋਪ ਮਿਲੀ ਹੈ ਮੈਨੂੰ ਵੀ ਡੈਮੋਕ੍ਰੈਟਸ ਦੀ ਮੈਜੋਰਟੀ ਆ ਸਕਦੀ ਹੈ ਨੈਕਸਟ ਈਅਰ। ਸੋ ਹੋ ਸਕਦਾ ਵੀ ਟਰੰਪ ਨੂੰ 2027 ਤੱਕ ਨੱਥ ਪੈ ਜਾਵੇ।
ਬਿਲਕੁਲ। ਤੇ ਓਵਰਆਲ ਤੁਸੀਂ ਅੱਜ ਇਸ ਪੂਰੀ ਇਲੈਕਸ਼ਨ ਦੇ ਉੱਤੇ ਤੁਹਾਡੇ ਕੀ ਵਿਚਾਰ ਹੈ? ਤੁਹਾਨੂੰ ਕੀ ਲੱਗਦਾ ਕਿ ਆਪਾਂ ਸਹੀ ਰਾਹ ਨੂੰ ਜਾ ਰਹੇ ਆ ਹੁਣ ਲੋਕੀ?
ਹਾਂਜੀ, I think ਕਿਤੇ ਨਾ ਕਿਤੇ ਨਾ ਇੱਕ ਗੁੱਡ ਇੰਡੀਕੇਸ਼ਨ ਮਿਲੀ ਆ ਹੋਪ ਦਾ ਅੱਜ, ਹਨਾ, ਵੀ ਕਿਸੇ ਵੀ ਰਿਪਬਲਿਕਨ ਦੀ ਅੱਜ ਕਿਸੇ ਵੱਡੀ ਤਾਦਾਦ ਵਿੱਚ ਅੱਜ ਜਿੱਤ ਨਹੀਂ ਹੋਈ, ਹਨਾ। ਜਿਹਨੂੰ ਟਰੰਪ ਨੇ ਵੀ ਇੰਡੋਰਸ ਕੀਤਾ, ਜਿਨ੍ਹਾਂ ਨੂੰ ਜੇਡੀ ਵੈਂਸ ਨੇ ਵੀ ਇੰਡੋਰਸ ਕੀਤਾ, ਆਹ ਜਿਹੜੇ ਰੇਸਿਸਟ ਕਰਕੇ ਆਰਗੇਨਾਈਜੇਸ਼ਨ, ਉਹਨਾਂ ਨੇ ਵੀ ਇੰਡੋਰਸ ਕੀਤਾ, ਉਹ ਸਾਰਿਆਂ ਨੂੰ ਅੱਜ ਕਿਤੇ ਨਾ ਕਿਤੇ ਹਾਰ ਦਾ ਸਾਹਮਣਾ ਕਰਨਾ ਪਿਆ। ਸੋ I think ਲੋਕੀ ਹੁਣ ਨਿਊਯਾਰਕ ਦੇ ਵਿੱਚ I think 56 ਸਾਲਾਂ ਬਾਅਦ ਕਹਿੰਦੇ ਵੀ ਐਡੀ ਵੱਡੀ ਮਾਤਰਾ ਵਿੱਚ ਵੋਟ ਪਈ ਹੈ ਕਿ 2 ਮਿਲੀਅਨ ਲੋਕਾਂ ਨੇ ਵੋਟ ਪਾਈ ਹੈ, ਹਨਾ।
ਜੀ।
ਸੋ ਕਿਤੇ ਨਾ ਕਿਤੇ ਲੋਕੀ ਜਾਗ ਵੀ ਰਹੇ ਨੇ, ਕਿਉਂਕਿ ਬਹੁਤ ਕੁਛ ਲਾਈਨ 'ਤੇ ਵੀ ਹੈ ਜੋ ਕੁਛ ਅਮਰੀਕਾ ਵਿੱਚ ਹੋ ਰਿਹਾ। ਜਿਵੇਂ ਤੁਹਾਨੂੰ ਕਿਹਾ ਵੀ ਇੱਕ ਲਾਅਲੈਸਨੈਸ ਦਾ ਦੌਰ ਚੱਲਦਾ ਪਿਆ ਅਮਰੀਕਾ ਦੇ ਵਿੱਚ, ਸਪੈਸ਼ਲੀ ਵਾਈਟ ਹਾਊਸ ਦੇ ਵਿੱਚ। ਸੋ I think ਕਿਤੇ ਨਾ ਕਿਤੇ ਉਮੀਦ ਹੈਗੀ ਆ ਹੁਣ, ਪਰ ਹੁਣ ਇਹਦਾ ਮਤਲਬ ਇਹ ਵੀ ਨਹੀਂ ਹੈਗਾ ਵੀ ਆਪਾਂ ਥੋੜ੍ਹੇ ਜਿਹੇ ਰਿਲੈਕਸ ਹੋ ਕੇ ਬਹਿ ਜਾਈਏ, ਕਿ ਹਜੇ ਸਿਰਫ ਇੱਕ ਛੋਟੀ ਜਿਹੀ ਬੈਟਲ ਜਿੱਤੀ ਹੈ, ਜੰਗ ਹਜੇ ਲੱਗੀ ਹੋਈ ਹੈ। ਸੋ ਅਗਲੇ ਸਾਲ ਜਿਹੜੇ ਹੁਣ ਮਿਡ ਟਰਮ ਦੇ ਇਲੈਕਸ਼ਨਸ ਆਉਣੀਆਂ ਨੇ, ਉਹਦੇ ਬਾਰੇ ਵੀ ਆਪਾਂ ਨੂੰ ਸੋਚ ਸਮਝ ਕੇ, ਮੁੱਦਿਆਂ ਨੂੰ ਸਮਝ ਕੇ ਵੋਟ ਪਾਉਣੀ ਚਾਹੀਦੀ ਹੈ। ਸੋ ਉਹਦੇ ਬਾਰੇ ਵੀ ਚਲੋ ਆਪਦੇ ਸਮੇਂ 'ਚ ਆਪਾਂ ਗੱਲਾਂ ਬਾਤਾਂ ਕਰਾਂਗੇ। ਪਰ I think ਅੱਜ ਇੱਕ you know ਇੱਕ ਉਮੀਦ ਜਾਗੀ ਹੈ, ਜਿਵੇਂ ਓਬਾਮਾ ਨੇ ਕਿਹਾ ਸੀ ਵੀ ਯੈਸ we can ਵਾਲਾ ਇੱਕ ਹੋਪ ਦਾ ਮੈਸੇਜ ਉਹਨੇ 2008 'ਚ ਦਿੱਤਾ ਸੀ। I think ਉਹ ਮੈਸੇਜ ਹੈ ਦੁਬਾਰਾ ਥੋੜ੍ਹਾ ਰੀਫਰੈਸ਼ ਜਿਹਾ ਹੋ ਕੇ ਆਇਆ ਵੀ yes we can.
Yes we can ਜੀ, ਬਿਲਕੁਲ। So thank you so much Inderraj ਜੀ। ਇਹ ਸਾਡੀ ਸਪੈਸ਼ਲ ਐਪੀਸੋਡ ਸੀਗੀ ਇਲੈਕਸ਼ਨ ਦੇ ਉੱਤੇ ਤੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਤੁਸੀਂ। ਤੇ ਜਾਂਦੇ ਜਾਂਦੇ ਕੁਝ ਰਹਿ ਗਿਆ ਹੋਵੇ, ਤੁਸੀਂ ਆਪਣੇ ਵੱਲੋਂ ਦਰਸ਼ਕਾਂ ਦੇ ਨਾਲ ਸ਼ੇਅਰ ਕਰਨਾ ਮੰਗਦੇ ਹੋ, ਪਲੀਜ਼ ਗੋ ਅਹੈਡ।
ਨਹੀਂ, ਮੈਂ ਤਾਂ ਇਹ ਸਾਰਿਆਂ ਦਾ ਸਭ ਧੰਨਵਾਦ ਹੀ ਕਰਨਾ ਚਾਹੁੰਦਾ ਵੀ ਸਪੈਸ਼ਲੀ ਆਪਣੀ ਪੰਜਾਬੀ ਕਮਿਊਨਿਟੀ ਦਾ, because ਜਦੋਂ ਮੈਂ ਪ੍ਰੋਪ 50 ਬਾਰੇ ਬੋਲਣਾ ਸ਼ੁਰੂ ਕੀਤਾ ਸੀ ਨਾ, ਸੋ ਕਾਫੀ ਇੱਕ ਬੈਕਲੈਸ਼ ਵੀ ਮਿਲੀ ਸੀ ਤੇ ਪਰ ਫਿਰ ਵੀ ਲੋਕਾਂ ਨੇ ਸਮਝਿਆ। ਮੈਨੂੰ ਖੁਦ ਕਾਫੀ ਜਦੋਂ ਲੋਕਾਂ ਨੇ ਮੇਲ ਇਨ ਬੈਲਟਸ ਕੀਤੀਆਂ, ਮੈਨੂੰ ਟੈਕਸਟ ਮੈਸੇਜ ਆਏ ਨੇ, ਹਨਾ, ਵੀ ਅਸੀਂ ਜਿਹੜੇ ਟਰੰਪ ਵੋਟਰ ਮੈਨੂੰ ਪਤਾ ਸੀ, ਹਨਾ, ਉਹਨਾਂ ਨੇ ਮੈਸੇਜ ਭੇਜੇ ਵੀ ਅਸੀਂ ਪ੍ਰੋਪ 50 ਦੀ ਯੈਸ ਪਾ ਰਹੇ ਹਾਂ। ਸਾਡੇ ਕਾਫੀ ਪਰਿਵਾਰ ਦੇ ਸੀ ਜਿਨ੍ਹਾਂ ਨੇ ਪ੍ਰੋਪ 50 ਦੀ ਯੈਸ ਪਾਈ ਹੈ। ਹੋਰ ਮੇਰੇ ਇੱਥੇ ਜਿਹੜੇ ਲੋਕਲ ਕਮਿਊਨਿਟੀ ਵਿੱਚ ਕਾਫੀ ਲੋਕ ਸੀ ਜਿਨ੍ਹਾਂ ਨੇ ਟਰੰਪ ਨੂੰ ਵੋਟਸ ਪਾਈ ਸੀ, ਪਰ ਹੁਣ ਉਹਨਾਂ ਨੇ ਪ੍ਰੋਪ 50 ਨੂੰ ਯੈਸ ਵੋਟ ਪਾਈ ਹੈ। ਸੋ ਕਿਤੇ ਨਾ ਕਿਤੇ I think ਲੋਕਾਂ ਨੂੰ ਸਮਝ ਵੀ ਆ ਰਹੀ ਹੈ। ਸੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ ਵੀ ਤੁਸੀਂ ਸਮਝ ਰਹੇ ਹੋ ਆਪਣੇ ਵੀ ਆਪਣੇ ਮੁੱਦੇ ਕੀ ਨੇ, ਆਪਾਂ ਨੂੰ ਅਮਰੀਕਾ ਵਿੱਚ ਕਿਵੇਂ ਆਪਾਂ ਆਪਣੀ ਪੋਲੀਟੀਕਲ ਵੋਇਸ ਵਧਾ ਸਕਦੇ ਹਾਂ। ਸੋ ਜੇ ਆਪਾਂ ਸਮਝ ਕੇ ਵੋਟਾਂ ਪਾਵਾਂਗੇ, ਸਹੀ ਵੋਟਾਂ ਪਾਵਾਂਗੇ, ਤੇ ਉਹਦਾ ਫਾਇਦਾ ਐਂਡ 'ਤੇ ਆਪਾਂ ਨੂੰ ਤੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਹੋਏਗਾ। So big thank you to everybody.
No problem ਭਾਜੀ, ਅਸੀਂ ਹੋਪ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਪੰਜਾਬੀ ਕਮਿਊਨਿਟੀ ਹਮੇਸ਼ਾ ਸਦਾ ਚੜ੍ਹਦੀ ਕਲਾ ਦੇ ਵਿੱਚ ਰਹੇ ਤੇ ਹੋਪਫੁਲੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸ਼ਾਇਦ ਕੈਲੀਫੋਰਨੀਆ ਦਾ ਕੋਈ ਗਵਰਨਰ ਸਾਡਾ ਪੰਜਾਬੀ, hope you are one of them, ਤਾਂ ਕਿਸੇ ਨਾ ਕਿਸੇ ਨੂੰ ਆਪਾਂ ਉੱਥੇ ਤੱਕ ਪਹੁੰਚਾਈਏ ਤਾਂ ਕਿ ਸਾਡੀ ਕਮਿਊਨਿਟੀ ਵੀ ਮਾਣ ਹੋਵੇ, ਤਾਂ ਕਿ ਅਸੀਂ ਕਮਿਊਨਿਟੀ ਨੂੰ ਉੱਪਰ ਚੁੱਕ ਸਕੀਏ, ਕਿਉਂਕਿ ਕਮਿਊਨਿਟੀ ਬੜੀ ਸਟਰਗਲ ਦੇ ਵਿੱਚੋਂ ਦੀ ਜਾ ਰਹੀ ਆ, ਈਵਨ ਦੋ ਕਿ ਬਹੁਤ ਵੱਡਾ ਯੋਗਦਾਨ ਆ ਕਮਿਊਨਿਟੀ ਦਾ ਕੈਲੀਫੋਰਨੀਆ ਦੇ ਵਿੱਚ, ਬਿਜ਼ਨਸ ਤੌਰ ਦੇ ਉੱਤੇ ਦੇਖਿਆ ਜਾਵੇ ਤਾਂ। ਬਹੁਤ ਬਹੁਤ ਧੰਨਵਾਦ INDERRAJ ਜੀ, ਸਪੈਸ਼ਲੀ ਇਸ ਐਪੀਸੋਡ ਲਈ। ਆਈ ਨੋ ਤੁਹਾਡੀ ਤਬੀਅਤ ਠੀਕ ਨਹੀਂ ਸੀ, ਪਰ ਬਹੁਤ ਬਹੁਤ ਧੰਨਵਾਦ, thank you so ਮੱਚ ਤੇ ਗੁਰਪੁਰਬ ਦੀਆਂ ਇੱਕ ਵਾਰ ਫਿਰ ਤੋਂ ਤੁਹਾਨੂੰ ਲੱਖ ਲੱਖ ਵਧਾਈਆਂ।
ਹਾਂਜੀ, ਹੈਪੀ ਗੁਰਪੁਰਬ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Thank you so much.